ਪੱਚੀ ਪੱਚੀ ਪੰਜਾਹ ਬਟਾਲੇ ਨਾਕਿਆਂ ਤੇ ਅੱਧੀ ਰਾਤੀ ਕੋਈ ਪੁਲਿਸ ਵਾਲਾ ਤੇ ਲੱਭ ਕੇ ਵਿਖਾ।
ਇੱਥੇ ਇੱਕ ਵੀ ਸੁਰੱਖਿਆ ਕਰਮੀ ਨਹੀਂ ਹੈ, ਪੁਲਿਸ ਵਾਲਾ ਨਹੀਂ ਹੈ, ਨਾਕਾ ਕਿਤੇ ਵੀ ਨਹੀਂ ਹੈ, ਨਾ ਹੀ ਕੋਈ ਮੁਲਾਜ਼ਮ ਦਿਖਾਈ ਦੇ ਰਿਹਾ ਹੈ।
Batala Police ਲਾਪਤਾ ਹੈ।
ਨਾਕੇ ਖਾਲੀ ਪਏ ਨੇ, ਵਿਹਲੇ ਪਏ ਨੇ ਔਰ ਉਹਨਾਂ ਨਾਕਿਆਂ ਦੇ ਉੱਤੇ ਇੱਕ ਵੀ ਸੁਰੱਖਿਆ ਕਰਮੀ ਨਹੀਂ ਹੈ।
ਰਾਤ ਦੇ ਹਨੇਰਿਆਂ 'ਚ ਖਾਕੀ ਗਾਇਬ।
ਪੰਜਾਬ ਪੁਲਿਸ ਪੂਰੀ ਸੁਵਿਧਾ ਦੇ ਰਹੀ ਹੈ ਅਪਰਾਧੀਆਂ ਨੂੰ ਵੀ ਟੈਨਸ਼ਨ ਨਾ ਲਿਓ, ਕਿਸੇ ਨਾਕੇ ਤੇ ਸਾਡਾ ਮੁਲਾਜ਼ਮ ਨਹੀਂ ਮਿਲੇਗਾ, ਖਾਸ ਕਰਕੇ ਰਾਤ ਦੇ ਸਮੇਂ।
ਨਾਕਿਆਂ ਤੋਂ Batala Police ਛੂ ਮੰਤਰ।
ਖੁੱਲਾ ਸੱਦਾ ਹੈ, ਆਓ ਜਿਹੜੀ ਮਰਜ਼ੀ ਵਾਰਦਾਤ ਕਰਕੇ ਤੇ ਘਰਾਂ ਨੂੰ ਜਾਓ, ਦੌੜ ਜਾਓ। ਕਿਸੇ ਚੌਂਕ ਦੇ ਵਿੱਚ ਕੋਈ ਮੁਲਾਜ਼ਮ ਤੁਹਾਨੂੰ ਰੋਕਣ ਵਾਲਾ, ਟੋਕਣ ਵਾਲਾ ਤੇ ਪੁੱਛਣ ਵਾਲਾ ਨਹੀਂ ਵੀ ਭਾਈ ਕੌਣ ਹੋ ਤੇ ਕਿੱਧਰੋਂ ਆਏ ਹੋ। ਸ਼ਹਿਰ ਬਟਾਲੇ ਦੇ ਬਾਈਪਾਸ ਦੇ ਸਾਰੇ ਹੀ ਅਸੀਂ ਨਾਕੇ ਚੈੱਕ ਕੀਤੇ, ਇੱਕ ਵੀ ਮੁਲਾਜ਼ਮ ਤੇ ਕਿਤੇ ਪੀਸੀਆਰ ਦਾ ਇੱਕ ਵੀ ਬੰਦਾ ਸਾਨੂੰ ਦਿਖਾਈ ਨਹੀਂ ਦਿੱਤਾ।
ਲਾਪਰਵਾਹ ਜਾਂ ਬੇਖੌਫ ਹੈ Batala Police.
ਬੜੇ ਦੁੱਖ ਦੀ ਗੱਲ ਹੈ ਕਿ ਐਸਐਸਪੀ ਆਫਿਸ ਤੋਂ ਵੱਧ ਤੋਂ ਵੱਧ ਦੋ ਸੌ ਮੀਟਰ ਦੀ ਦੂਰੀ ਤੇ ਹੈ ਗਾਂਧੀ ਚੌਂਕ, ਪਰ ਇੱਥੇ ਵੀ ਸੁਰੱਖਿਆ ਦੇ ਨਾਂ ਤੇ ਖਿਲਵਾੜ ਹੋ ਰਿਹਾ ਹੈ, ਸੁਰੱਖਿਆ ਦੇ ਨਾਂ ਤੇ ਜ਼ੀਰੋ ਹੈ। ਸੋ ਬਟਾਲੇ ਦੀ ਜਾਨ ਮਾਲ ਦੀ ਰਾਖੀ ਕਿਹਦੇ ਭਰੋਸੇ ਹੈ? ਬਟਾਲੇ ਦੀ ਸੁਰੱਖਿਆ ਤੁਸੀਂ ਆਪ ਹੀ ਦੱਸਿਓ ਵੀ ਰਾਮ ਭਰੋਸੇ ਹੈ ਜਾਂ ਨਹੀਂ ਹੈ।
ਜਿਸ ਪੁਲਿਸ ਦੇ ਭਰੋਸੇ ਅਸੀਂ ਸਾਰੇ ਬੇਫਿਕਰ ਹੋ ਕੇ ਸੌਂ ਜਾਂਦੇ ਹਾਂ, ਸੱਚਾਈ ਵੇਖ ਕੇ ਜ਼ੋਰਦਾਰ ਝਟਕਾ ਤੁਹਾਨੂੰ ਇੱਕ ਵਾਰੀ ਜ਼ਰੂਰ ਲੱਗਣ ਵਾਲਾ ਹੈ। ਐਦਾਂ ਲੱਗ ਰਿਹਾ ਜਿਵੇਂ ਦੀਵਾਲੀ ਤੇ ਅਪਰਾਧੀਆਂ ਨੂੰ ਪੁਲਿਸ ਵੱਲੋਂ ਕੋਈ ਖੁੱਲੀ ਆਫਰ ਮਿਲੀ ਹੋਵੇ। ਪੰਜਾਬ 'ਚ ਫਿਰੌਤੀਆਂ, ਧਮਕੀਆਂ, ਫਾਇਰਿੰਗ, ਕਤਲੋਗਾਰਤ, ਲੁੱਟਾਂ ਖੋਹਾਂ ਤੇ ਨਸ਼ੇ ਦੇ ਸੌਦਾਗਰਾਂ ਦਾ ਬੋਲਬਾਲਾ ਹੈ। ਹੁਣ ਇਸ ਖਬਰ ਨੂੰ ਪੂਰਾ ਜ਼ਰੂਰ ਵੇਖਿਓ। ਬਟਾਲੇ ਦੇ ਦਸ ਐਂਟਰੀ ਪੁਆਇੰਟ, ਐਸੇ ਐਂਟਰੀ ਪੁਆਇੰਟ ਜੋ ਮੇਨ ਐਂਟਰੀ ਪੁਆਇੰਟ ਨੇ, ਜੋ ਸ਼ਹਿਰ ਦੀ ਸੁਰੱਖਿਆ ਦੇ ਲਈ ਬਹੁਤ ਜ਼ਰੂਰੀ ਨੇ, ਉਹ ਦਸ ਦੇ ਦਸ ਐਂਟਰੀ ਪੁਆਇੰਟ ਸਾਨੂੰ ਖਾਲੀ ਮਿਲੇ, ਇੱਕ ਵੀ ਪੁਲਿਸ ਮੁਲਾਜ਼ਮ ਨਹੀਂ ਮਿਲਿਆ। ਨਾਕੇ ਬਿਲਕੁਲ ਸੁੰਨਸਾਨ ਤੇ ਖਾਲੀ ਦਿਖਾਈ ਦਿੱਤੇ, ਨਾ ਪੀਸੀਆਰ, ਨਾ ਪੈਟਰੋਲਿੰਗ ਪਾਰਟੀ ਤੇ ਤਹਿਸੀਲ ਕੰਪਲੈਕਸ ਦੇ ਦੋਨੋਂ ਗੇਟਾਂ ਤੇ ਕੋਈ ਵੀ ਪੁਲਿਸ ਮੁਲਾਜ਼ਮ ਦਿਖਾਈ ਨਾ ਦਿੱਤਾ ਤੇ ਗੇਟ ਵੀ ਸਾਨੂੰ ਖੁੱਲੇ ਮਿਲੇ ਨੇ। ਤਹਿਸੀਲ ਕੰਪਲੈਕਸ ਦੇ ਦੋਨੋਂ ਗੇਟ ਖੁੱਲੇ ਮਿਲੇ। ਐਸਐਸਪੀ ਬਟਾਲਾ ਦੀ ਰਿਹਾਇਸ਼ ਵਾਲਾ ਪਾਸਾ ਜੋ ਤਹਿਸੀਲ ਨਾਲ ਜੁੜਦਾ ਹੈ, ਪੁਲਿਸ ਦੇ ਰਿਹਾਇਸ਼ੀ ਕੁਆਟਰ, ਖਜ਼ਾਨਾ ਵਿਭਾਗ, ਇਹ ਸਾਰੇ ਪਾਸੇ ਕਿਤੇ ਵੀ ਸਾਨੂੰ ਪੁਲਿਸ ਮੁਲਾਜ਼ਮ ਕੋਈ ਵੀ ਦਿਖਾਈ ਨਹੀਂ ਦਿੱਤਾ, ਬਲਕਿ ਤਹਿਸੀਲ ਦੇ ਗੇਟ ਖੁੱਲ੍ਹਮ ਖੁੱਲੇ ਨੇ। ਯਾਨੀ ਕਿ ਅਗਰ ਕੋਈ ਵੀ ਅਪਰਾਧੀ ਵਾਰਦਾਤ ਕਰਕੇ ਇੱਥੋਂ ਦੌੜਨਾ ਚਾਹੇ ਤਾਂ ਫੜਨ ਵਾਲਾ ਇੱਥੇ ਉਹਨਾਂ ਨੂੰ ਕੋਈ ਨਹੀਂ ਹੈ, ਉਹ ਦੌੜ ਸਕਦੇ ਨੇ, ਆਸਾਨੀ ਨਾਲ ਦੌੜ ਸਕਦੇ ਨੇ। ਐਸਐਸਪੀ ਬਟਾਲਾ ਦੇ ਦਫ਼ਤਰ ਤੇ ਸਿਟੀ ਥਾਣੇ ਦੇ ਬਾਹਰ ਹੀ ਪੰਜਾਬ ਪੁਲਿਸ ਦੇ ਮੁਲਾਜ਼ਮ ਜਿਹੜੇ ਮੁਸਤੈਦ ਦਿਖਾਈ ਦਿੱਤੇ। ਬਾਕੀ ਸਾਰੇ ਸ਼ਹਿਰ ਦੀ ਸੁਰੱਖਿਆ ਰੱਬ ਆਸਰੇ, ਯਾਨੀ ਕਿ ਰਾਮ ਭਰੋਸੇ ਹੀ ਸਮਝੋ। ਸਾਡੀ ਇਹ ਸਪੈਸ਼ਲ ਖਬਰ ਦਾ ਅਰਥ ਲੋਕਾਂ 'ਚ ਕਿਸੇ ਵੀ ਤਰ੍ਹਾਂ ਦਾ ਡਰ, ਖੌਫ ਜਾਂ ਸਨਸਨੀ ਫੈਲਾਉਣਾ ਤੇ ਬਾਈ ਬਿਲਕੁਲ ਨਹੀਂ ਹੈ, ਬਲਕਿ ਸ਼ੀਸ਼ੇ ਵਾਂਗ ਸਾਫ਼ ਤੇ ਸਪਸ਼ਟ ਸੱਚਾਈ ਤੁਹਾਡੇ ਸਾਹਮਣੇ ਪੇਸ਼ ਰੱਖਣਾ, ਜਨਤਾ ਦੀ ਕਚਹਿਰੀ ਦੇ ਵਿੱਚ ਇਹ ਸੱਚਾਈ ਲੈ ਕੇ ਆਉਣਾ, ਇਹੀ ਸਾਡਾ ਫਰਜ਼ ਸੀ, ਉਹ ਅਸੀਂ ਪੂਰਾ ਕਰ ਦਿੱਤਾ। ਸੋ ਜੋ ਚੌਥੇ ਥੰਮ ਦੀ ਡਿਊਟੀ ਤੁਸੀਂ ਲਗਾਈ ਹੈ ਉਹ ਅਸੀਂ ਨਿਭਾ ਦਿੱਤੀ ਹੈ। ਐਸਐਸਪੀ ਸਾਹਿਬ, ਹੁਣ ਜੋ ਤੁਹਾਡੇ ਫਰਜ਼ ਨੇ ਉਹ ਤੁਸੀਂ ਵੀ ਪੂਰੇ ਕਰ ਦਿਓ।
ਕਿਉਂਕਿ ਬਟਾਲਾ ਵਾਸੀ ਵਰਦੀ ਦੇ ਸਾਏ ਹੇਠ ਹੀ ਸੁਰੱਖਿਅਤ ਰਹਿਣਗੇ। ਐਸਐਸਪੀ ਬਟਾਲਾ ਸੁਹੇਲ ਕਾਸਿਮੀਰ ਦੇ ਅਫਸਰਾਂ ਨੂੰ ਆਪਣੇ ਆਪ ਤੇ ਇੰਨਾ ਮਾਣ ਹੈ ਕਿ ਰਾਤ ਨੂੰ ਨਾਕੇ ਭਾਵੇਂ ਖਾਲੀ ਰਹਿਣ, ਪਰ ਇਹਨਾਂ ਦੇ ਹੁੰਦਿਆਂ ਘੁੱਗੀ ਘੂੰ ਨਹੀਂ ਕਰੂ ਤੇ ਚਿੜੀ ਚੂੰ ਨਹੀਂ ਕਰੂ। ਪਰ ਅਫਸਰੋ ਰੁਕਿਓ ਜਰਾ, D G P Punjab Gaurav Yadav ਨੇ ਪੰਜਾਬ ਦੇ ਮਾਹੌਲ ਨੂੰ ਲੈ ਕੇ ਇੰਨੀ ਚਿੰਤਾ ਜ਼ਾਹਿਰ ਕੀਤੀ ਹੈ ਕਿ ਬੀਐਸਐਫ ਦੀਆਂ ਪੰਜਾਹ ਟੁਕੜੀਆਂ ਮੰਗਾਉਣੀਆਂ ਪੈ ਰਹੀਆਂ ਨੇ ਤੇ ਇੱਧਰ ਆਪਣੇ ਨਾਕੇ ਸੁੰਨਸਾਨ ਪਏ ਨੇ। ਜੀ ਹਾਂ, ਬਟਾਲਾ ਦੇ ਦਸ ਐਂਟਰੀ ਪੁਆਇੰਟ ਸਮੇਤ ਹੋਰ ਵੀ ਸਾਰੇ ਨਾਕੇ ਹੋ ਸਕਦਾ ਹੈ ਬਾਕੀ ਵੀ ਸੁੰਨਸਾਨ ਪਏ ਹੋਣ। ਆਪਣਾ ਕੋਈ ਵੀ ਸਿਪਾਹੀ, ਕੋਈ ਵੀ ਮੁਲਾਜ਼ਮ ਕਿਤੇ ਦਿਖਾਈ ਨਹੀਂ ਦਿੱਤਾ ਤੇ ਨਾ ਹੀ ਕੋਈ ਲੱਭ ਰਿਹਾ। ਸੁਣ ਕੇ ਇਹ ਨਾ ਕਿਹੋ ਕਿ ਤੁਹਾਡੀ ਡਿਊਟੀ ਤੇ ਅਸੀਂ ਐਵੇਂ ਉਂਗਲ ਚੁੱਕੀ ਜਾ ਰਹੇ ਹਾਂ। ਸ਼੍ਰੀਮਾਨ ਜੀ, ਅਸੀਂ ਪੂਰੀ ਜ਼ਿੰਮੇਵਾਰੀ ਦੇ ਨਾਲ ਆਪਣੇ ਕੈਮਰੇ ਦੇ ਵਿੱਚ ਜੋ ਰਿਕਾਰਡ ਹੈ ਉਹਦੇ ਮੁਤਾਬਕ ਹੀ ਅਸੀਂ ਆਪਣਾ ਪੱਖ ਰੱਖ ਰਹੇ ਹਾਂ, ਇਹ ਸੱਚਾਈ ਜਨਤਾ ਸਾਹਮਣੇ ਰੱਖ ਰਹੇ ਹਾਂ ਤੇ ਦਿਖਾ ਰਹੇ ਹਾਂ। Batala Police 'ਚ ਬੇਸ਼ੱਕ ਇੱਕ ਤੋਂ ਇੱਕ ਜਾਬਾਜ਼ ਬਹਾਦਰ ਤੇ ਨਿਡਰ ਅਫਸਰ ਨੇ, ਖੁਫੀਆ ਤੰਤਰ ਵੀ ਹਰ ਪਲ ਮੁਸਤੈਦ ਰਹਿੰਦਾ ਹੈ, ਪਰ ਇਹ ਕੀ ਰਾਤ ਦੀ ਸੁਰੱਖਿਆ ਤੋਂ ਤੁਸੀਂ ਅਣਜਾਣ ਹੋ ਜਾਂ ਆਪ ਹੀ ਪਾਸਾ ਵੱਟ ਕੇ ਬੈਠੇ ਹੋ ਜਾਂ ਕੋਈ ਅਣਸੁਖਾਵੀ ਘਟਨਾ ਵਾਪਰਨ ਤੇ ਹੀ ਆਪੋ ਆਪਣੇ ਨਾਕੇ ਮੱਲਣੇ ਨੇ। ਅਜੇ ਰਾਤ ਦੇ ਵੱਡੇ ਗੋਲੀकांड ਹੋਏ ਨੂੰ ਜ਼ਿਆਦਾ ਸਮਾਂ ਨਹੀਂ ਬੀਤਿਆ, ਉਹਦੇ 'ਚ ਚਾਹੇ ਬੋਦੇ ਦੀ ਖੂਹੀ ਵਾਲਾ ਗੋਲੀकांड ਹੋਵੇ ਜਾਂ ਜੱਗੂ ਭਗਵਾਨਪੁਰੀਏ ਦੀ ਮਾਤਾ ਦੇ ਕਤਲ ਦਾ, ਬੇਸ਼ੱਕ ਬਟਾਲਾ ਪੁਲਿਸ ਦਾ ਡਰ ਤੇ ਖੌਫ ਇੰਨਾ ਕਿ ਕੋਈ ਵੀ ਮਾੜਾ ਅਨਸਰ ਬਟਾਲੇ ਦੀ ਹਦੂਦ ਅੰਦਰ ਕੋਈ ਜ਼ੁਲਮ ਕਰਨ ਤੋਂ ਡਰੇਗਾ, ਘਬਰਾਏਗਾ, ਕੰਨਾਂ ਨੂੰ ਹੱਥ ਲਾਏਗਾ, ਕਿਉਂਕਿ ਤੁਹਾਡਾ ਜਲਵਾ ਸਭ ਨੇ ਵੇਖ ਚੁੱਕੇ ਨੇ। ਬਟਾਲਾ ਪੁਲਿਸ ਸਮੁੰਦਰੋਂ ਪਾਰ ਵੀ ਸ਼ਾਤਰ ਅਪਰਾਧੀਆਂ ਨੂੰ ਫੜ ਲਿਆਉਂਦੀ ਹੈ ਤੇ ਫਿਰ ਦਿਨੇ ਤਾਰੇ ਵਿਖਾਉਂਦੀ ਹੈ। ਪਰ ਇੱਥੇ ਮਸਲਾ ਕਿ ਲੋਕਾਂ ਦੀ ਸੁਰੱਖਿਆ ਦਾ, ਜਾਨ ਮਾਲ ਦਾ ਰਾਖੀ ਕੌਣ ਕਰੇਗਾ? ਜਨਾਬ, ਲੋਕ ਤੁਹਾਡੇ ਆਸਰੇ, ਤੁਹਾਡੇ ਸਿਰ ਤੇ ਬਿਨਾਂ ਡਰੇ ਸਹਿਮੇ ਘਰਾਂ ਚੋਂ ਨਿਕਲਦੇ ਨੇ, ਪਰ ਅਫਸਰੋ ਇਹ ਹੁਣ ਤੁਹਾਡੀ ਜ਼ਿੰਮੇਵਾਰੀ ਹੈ ਕਿ ਭਰੋਸਾ ਕਾਇਮ ਰੱਖਣਾ ਜਾਂ ਆਵਾਮ 'ਚ ਡਰ ਤੇ ਸਹਿਮ ਦਾ ਮਾਹੌਲ ਬਣਾਉਣਾ।
ਸ਼ਹਿਰ ਬਟਾਲੇ ਦਾ ਸਭ ਤੋਂ ਸੰਵੇਦਨਸ਼ੀਲ ਚੌਂਕ ਇਹ ਚੌਰਸਤਾ ਹੈ, ਜਿੱਥੇ ਇੱਕ ਪਾਸਾ ਜਾਂਦਾ ਹੈ ਅੰਮ੍ਰਿਤਸਰ ਨੂੰ, ਇੱਕ ਪਾਸਾ ਜਾਂਦਾ ਹੈ ਜੇ ਐਂਡ ਕੇ ਵਾਲੇ ਪਾਸੇ ਨੂੰ ਔਰ ਫਤਿਹਗੜ੍ਹ ਚੂੜੀਆਂ ਰੋਡ ਨੂੰ ਨਿਕਲਦਾ, ਔਰ ਇੱਧਰ ਵਾਲਾ ਪਾਸਾ ਜਲੰਧਰ ਰੋਡ ਤੇ ਜਾ ਕੇ ਮਿਲਦਾ ਹੈ ਔਰ ਇਹ ਸਾਈਡ ਸਿਟੀ ਰੋਡ ਨੂੰ ਜਾਂਦੀ ਹੈ, ਯਾਨੀ ਕਿ ਬੱਸ ਅੱਡੇ ਨੂੰ, ਇੰਡਸਟਰੀ ਏਰੀਆ ਨੂੰ ਜਾਂਦੀ ਹੈ। ਅਗਰਸੈਨ ਚੌਂਕ ਦੇ ਨਾਂ ਨਾਲ ਜਾਣਦੇ ਨੇ ਇਸ ਚੌਂਕ ਨੂੰ, ਪਰ ਇੱਥੇ ਸੁਰੱਖਿਆ ਦਾ ਕੋਈ ਪ੍ਰਬੰਧ ਨਹੀਂ। ਰਾਤ ਦੇ ਇਸ ਵੇਲੇ ਗਿਆਰਾਂ ਵੱਜ ਗਏ ਨੇ। ਪੰਜਾਬ ਦੇ ਡੀਜੀਪੀ ਸਾਹਿਬ ਕਹਿ ਰਹੇ ਨੇ ਖਤਰਾ ਬਹੁਤ ਹੈ, ਪੰਜਾਹ ਕੰਪਨੀਆਂ ਵੀ ਆ ਰਹੀਆਂ ਨੇ ਬੀਐਸਐਫ ਦੀਆਂ, ਪਰ ਕਿਤੇ ਵੀ ਤੁਹਾਨੂੰ ਕੋਈ ਸੁਰੱਖਿਆ ਕਰਮੀ ਨਹੀਂ ਲੱਭ ਰਿਹਾ। ਇਹ ਪੰਜਾਬ ਪੁਲਿਸ ਆਖਿਰ ਕਿੱਥੇ ਸੁੱਤੀ ਪਈ ਹੈ ਔਰ ਇੱਥੋਂ ਦੀ ਪੰਜਾਬ ਦੀ ਜਿਹੜੀ ਬਟਾਲੇ ਦੀ ਸੁਰੱਖਿਆ ਕਿਹਦੇ ਹਵਾਲੇ ਹੈ? ਸੋ ਗਰਾਊਂਡ ਜ਼ੀਰੋ ਤੋਂ ਅਸੀਂ ਸੱਚਾਈ ਦਿਖਾ ਰਹੇ ਹਾਂ ਕਿ ਪੰਜਾਬ ਪੁਲਿਸ ਕਿਤੇ ਵੀ ਕਿਸੇ ਵੀ ਚੌਂਕ ਦੇ ਵਿੱਚ ਨਹੀਂ ਲੱਭ ਰਹੀ। ਰਾਮ ਭਰੋਸੇ ਹੈ ਸ਼ਹਿਰ ਬਟਾਲਾ, ਜੀ ਹਾਂ, ਰੱਬ ਦੇ ਭਰੋਸੇ ਹੈ ਸ਼ਹਿਰ ਬਟਾਲੇ ਦੀ ਸੁਰੱਖਿਆ। ਅਸੀਂ ਖੜੇ ਹਾਂ ਨਾਕੇ ਤੇ, ਪੰਜਾਬ ਪੁਲਿਸ ਦੀ ਇਹ ਚੌਂਕੀ ਕਹਿ ਲਈਏ, ਪੰਜਾਬ ਪੁਲਿਸ ਦਾ ਇਹ ਨਾਕਾ ਕਹਿ ਲਈਏ, ਪਰ ਇਹ ਬਿਲਕੁਲ ਖਾਲੀ ਹੈ। ਇੱਥੇ ਸਿਰਫ ਇੱਕ ਗਿਲਾਸ ਦਿਖਾਈ ਦੇ ਰਿਹਾ, ਇਕੱਲਾ ਗਿਲਾਸ, ਔਰ ਕੁਰਸੀਆਂ ਅੰਦਰ ਖਾਲੀ ਨੇ। ਔਰ ਇਸ ਪਾਸੇ ਬਿਲਕੁਲ ਚੌਂਕ, ਮੈਂ ਕਹਾਂਗਾ ਆਪਣੇ ਸਾਥੀ ਨੂੰ, ਸਹਿਯੋਗੀ ਨੂੰ ਕਿ ਇਹ ਚੌਂਕ ਦਿਖਾਓ। ਖੁੱਲਾ ਸੱਦਾ ਹੈ, ਖੁੱਲਾ ਸੱਦਾ ਹੈ, ਆਓ ਜਿਹੜੀ ਮਰਜ਼ੀ ਵਾਰਦਾਤ ਕਰਕੇ ਤੇ ਘਰਾਂ ਨੂੰ ਜਾਓ, ਦੌੜ ਜਾਓ, ਕਿਸੇ ਚੌਂਕ ਦੇ ਵਿੱਚ ਕੋਈ ਮੁਲਾਜ਼ਮ ਤੁਹਾਨੂੰ ਰੋਕਣ ਵਾਲਾ, ਟੋਕਣ ਵਾਲਾ ਤੇ ਪੁੱਛਣ ਵਾਲਾ ਨਹੀਂ ਵੀ ਭਾਈ ਕੌਣ ਹੋ ਤੇ ਕਿੱਧਰੋਂ ਆਏ ਹੋ ਤੇ ਕਿੰਨੇ ਜਣੇ ਹੋ ਤੇ ਕੀ ਕਰ ਰਹੇ ਹੋ। ਵੇਖ ਲਓ ਬਟਾਲੇ ਦਾ ਹਾਲ ਤੇ ਬਟਾਲੇ ਦੇ ਚੌਂਕਾਂ ਦਾ ਹਾਲ। ਅਸੀਂ ਪੁਲਿਸ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਆਖਿਰ ਤੁਹਾਡੇ ਜਿਨ੍ਹਾਂ ਦੀ ਰਾਤ ਦੀ ਡਿਊਟੀ ਕਿੱਥੇ ਸੁੱਤੇ ਪਏ ਨੇ, ਕੌਣ ਜ਼ਿੰਮੇਵਾਰ ਹੈ, ਬਟਾਲੇ ਦੀ ਸੁਰੱਖਿਆ ਕਿਸ ਦੇ ਹਵਾਲੇ ਹੈ? ਰਾਮ ਭਰੋਸੇ, ਰੱਬ ਭਰੋਸੇ। ਬਟਾਲਾ ਦਾ ਜਲੰਧਰ ਅੰਮ੍ਰਿਤਸਰ ਬਾਈਪਾਸ, ਅਰਮਾਨ ਰਿਜ਼ੋਰਟ, ਇਹ ਪਾਸਾ ਹੈ, ਪੌਸ਼ ਇਲਾਕਾ ਹੈ, ਪੌਸ਼ ਕਲੋਨੀ ਹੈ, ਸ਼ਹਿਰ ਦਾ ਸਭ ਤੋਂ ਸੰਵੇਦਨਸ਼ੀਲ ਇਲਾਕਾ। ਇਸ ਤੋਂ ਅੱਗੇ ਗੁਰਦੁਆਰਾ ਕੰਧ ਸਾਹਿਬ ਨੂੰ ਜਾਂਦਾ ਰਸਤਾ ਔਰ ਇਹਦੀ ਬੈਕ ਸਾਈਡ ਤੇ ਗੱਲ ਕਰੀਏ ਆਪਾਂ ਤਾਂ ਪਿਛਲਾ ਪਾਸਾ ਨਵਾਂ ਪਿੰਡ ਤੇ ਸ਼ਾਹਬਾਦ ਨੂੰ ਜੁੜਦਾ ਰਸਤਾ, ਇਹ ਵੀ ਇੱਕ ਹੈ ਚੌਰਸਤਾ। ਤੋਂ ਇਹ ਪਾਸਾ ਜਿਹੜਾ ਦੇਖ ਰਹੇ ਹੋ ਇਹ ਜਲੰਧਰ ਰੋਡ ਨੂੰ ਜੁੜੇਗਾ ਔਰ ਜਲੰਧਰ ਰੋਡ ਦਾ ਹੀ ਇਹ ਮੇਨ ਰਸਤਾ ਹੈ ਔਰ ਇਸ ਪਾਸੇ ਜੋ ਪਿੱਛੇ ਹੈ ਇਹ ਜੁੜੇਗਾ ਜਾ ਕੇ ਅੰਮ੍ਰਿਤਸਰ ਚੌਂਕ ਦੇ ਵਿੱਚ, ਯਾਨੀ ਕਿ ਅਗਰਸੈਨ ਚੌਂਕ ਦੇ ਵਿੱਚ। ਇੱਥੇ ਕੋਈ ਲੱਭਾ ਤੁਹਾਨੂੰ? ਮੈਨੂੰ ਤਾਂ ਨਹੀਂ ਲੱਭਾ। ਜਨਾਬੇ ਵਾਲੀ ਤੁਹਾਨੂੰ ਲੱਭਾ ਕਿ ਨਹੀਂ ਲੱਭਾ? ਵੇਖ ਲਓ, ਕਿਤੇ ਸਿਕਿਉਰਿਟੀ ਨਹੀਂ, ਕਿਤੇ ਕੋਈ ਪੀਸੀਆਰ ਵਾਲਾ ਨਹੀਂ ਤੇ ਕਿਤੇ ਕੋਈ ਪੁਲਿਸ ਦਾ ਬੰਦਾ ਨਹੀਂ ਜੇ। ਸੋ ਆਹ ਬਟਾਲੇ ਦੀ ਸਿਕਿਉਰਿਟੀ। ਸੈਕੰਡ ਪੁਆਇੰਟ ਅਰਮਾਨ ਰਿਜ਼ੋਰਟ। ਅਸੀਂ ਬਟਾਲੇ ਦੇ ਜਲੰਧਰ ਅੰਮ੍ਰਿਤਸਰ ਬਾਈਪਾਸ ਦੇ ਉੱਤੇ ਖੜੇ ਹਾਂ। ਇਹ ਚੌਰਸਤਾ ਹੈ, ਇਹ ਚੌਰਸਤਾ ਬੋਤੇ ਦੀ ਖੂਹੀ ਵਾਲਾ ਚੌਰਸਤਾ ਹੈ। ਇਸ ਪਾਸੇ ਨੂੰ ਬੋਦੇ ਦੀ ਖੂਹੀ ਨੂੰ ਜਾਂਦਾ ਰਸਤਾ ਔਰ ਇਹ ਫਿਰ ਗੁਰਦੁਆਰਾ ਕੰਧ ਸਾਹਿਬ ਹਾਥੀ ਗੇਟ ਨੂੰ ਨਿਕਲ ਜਾਂਦਾ ਹੈ। ਔਰ ਤੁਹਾਡੀ ਜੋ ਬੈਕ ਸਾਈਡ ਹੈ ਇਹ ਜਿਵੇਂ ਦੱਸਿਆ ਕਿ ਅਗਰਸੈਨ ਚੌਂਕ ਔਰ ਇਹ ਵਾਲਾ ਫਿਰ ਜਲੰਧਰ ਰੋਡ ਨੂੰ। ਪਰ ਹੈਰਾਨੀ ਦੀ ਗੱਲ ਹੈ ਕਿ ਇੱਥੇ ਵੀ ਇੱਕ ਵੀ ਮੁਲਾਜ਼ਮ, ਇੱਕ ਵੀ ਸੁਰੱਖਿਆ ਦਾ ਕਰਮਚਾਰੀ ਨਹੀਂ ਹੈ। ਸੰਵੇਦਨਸ਼ੀਲ ਮਾਹੌਲ ਹੈ, ਦਿਨ ਤਿਉਹਾਰਾਂ ਦਾ ਮੌਸਮ ਚੱਲ ਰਿਹਾ, ਸੀਜ਼ਨ ਚੱਲ ਰਿਹਾ ਹੈ ਔਰ ਬਾਰ-ਬਾਰ ਵਾਰਦਾਤਾਂ ਹੋ ਰਹੀਆਂ ਨੇ, ਬਹੁਤ ਵੱਡੀਆਂ ਵਾਰਦਾਤਾਂ, ਕਿਤੇ ਗੋਲੀ ਦੀਆਂ ਤੇ ਕਿਤੇ ਕੋਈ ਅਸਲਾ ਫੜਿਆ ਜਾ ਰਿਹਾ, ਪਰ ਬਟਾਲੇ 'ਚ ਸੁਰੱਖਿਆ ਜ਼ੀਰੋ। ਔਰ ਇਸ ਏਰੀਏ ਦੀ ਪਹਿਲਾਂ ਹੀ ਦੱਸ ਦਈਏ ਕਿ ਬੋਤੇ ਦੀ ਖੂਹੀ ਵਾਲੀ ਘਟਨਾ ਤੁਸੀਂ ਸੁਣੀ ਹੋਣੀ ਹੈ, ਜਦੋਂ ਪਿਛਲੇ ਦਿਨਾਂ ਦੇ ਵਿੱਚ ਬੋਤੇ ਦੀ ਖੂਹੀ ਦੇ ਉੱਤੇ ਹੀ ਇੱਕ ਸਰਪੰਚ ਦੇ ਉੱਤੇ ਮੇਲੇ ਦੇ ਦੌਰਾਨ ਗੋਲੀਆਂ ਚੱਲਦੀਆਂ ਨੇ। ਅੱਜ ਤੋਂ ਕੋਈ ਤਿੰਨ ਮਹੀਨੇ ਪਹਿਲਾਂ ਦੀ, ਦੋ ਮਹੀਨੇ ਪਹਿਲਾਂ ਦੀ ਘਟਨਾ ਹੈਗੀ ਹੈ। ਔਰ ਇਸੇ ਹੀ ਜਗ੍ਹਾ ਤੇ ਏਡਾ ਸੰਵੇਦਨਸ਼ੀਲ ਏਰੀਆ ਹੋਵੇ ਔਰ ਇੱਥੇ ਚੌਂਕ ਦੇ ਨਾਲ ਹੀ ਅਗਲੇ ਪਾਸੇ ਘਰ ਵੀ ਹੈ। ਔਰ ਹੈਰਾਨੀ ਦੀ ਗੱਲ ਹੈ ਕਿ ਕਾਂਗਰਸ ਪਾਰਟੀ ਦੇ ਅਬਜ਼ਰਵਰ ਵੀ ਆਏ ਹੋਏ ਨੇ, ਇਸੇ ਪਾਸੇ ਪੈਲਸ ਹੀ ਪੈਲਸ ਨੇ ਔਰ ਉਹਨਾਂ ਪੈਲਸਾਂ ਦੇ ਵਿੱਚ ਕਿਸੇ ਇੱਕ ਜਗ੍ਹਾ ਦੇ ਉੱਤੇ ਉਹ ਰਹਿ ਵੀ ਰਹੇ ਨੇ ਤੇ ਪੁਲਿਸ ਨੂੰ ਸੁਰੱਖਿਆ ਦਾ, ਕਿਸੇ ਵੀਆਈਪੀ ਦੀ ਸੁਰੱਖਿਆ ਦਾ ਵੀ ਕੋਈ ਪਰਵਾਹ ਨਹੀਂ, ਬਟਾਲੇ ਦੀ ਸੁਰੱਖਿਆ ਦੀ ਕੋਈ ਪਰਵਾਹ ਨਹੀਂ। ਆਖਿਰ ਉਹ ਲੋਕ ਕੌਣ ਨੇ, ਕਿਹੜੇ ਪੁਲਿਸ ਮੁਲਾਜ਼ਮ ਨੇ ਜਿਨ੍ਹਾਂ ਦੀ ਇੱਥੇ ਡਿਊਟੀ ਸੀ ਤੇ ਇੱਥੋਂ ਗੈਰ ਹਾਜ਼ਰ ਕਿਉਂ ਨੇ? ਬਟਾਲਾ ਫਿਰ ਅਸੀਂ ਪੁੱਛ ਰਹੇ ਹਾਂ ਕਿ ਕਿਹਦੇ ਭਰੋਸੇ ਹੈ? ਵਾਰਦਾਤਾਂ ਹੋਣ ਕਿਉਂ ਨਾ ਜਦੋਂ ਰਾਹ ਖੁੱਲੇ ਨੇ, ਚੌਂਕ ਖੁੱਲੇ ਨੇ? ਕਰੋ ਚੋਰੀ, ਲੁੱਟ ਖੋਹ ਕਰੋ, ਜੋ ਮਰਜ਼ੀ ਕਰੋ ਤੇ ਇਧਰੋਂ ਦੀ ਨਿਕਲ ਜਾਓ, ਐਨੂੰ ਨਿਕਲ ਜਾਓ, ਇੱਧਰ ਨੂੰ ਨਿਕਲ ਜਾਓ, ਕੋਈ ਫੜਨ ਵਾਲਾ ਨਹੀਂ। ਬੋਤੇ ਦੀ ਖੂਹੀ ਇਸ ਚੌਂਕ ਦੇ ਵਿੱਚ ਸੱਤ ਨੰਬਰ ਇਹ ਕਾਊਂਟਰ ਲੱਗਾ ਹੋਇਆ, ਇਹ ਨਾਕਾ ਲੱਗਾ ਹੋਇਆ ਔਰ ਇਹ ਨਾਕੇ ਦੇ ਵਿੱਚ ਫਿਰ ਖਾਲੀ ਕੁਰਸੀਆਂ ਤੇ ਹੈਗੀਆਂ ਨੇ, ਪਰ ਇੱਥੇ ਯਕੀਨ ਮੰਨੋ ਕੋਈ ਵੀ ਵੀਰ, ਕੋਈ ਵੀ ਪੁਲਿਸ ਵਾਲਾ ਮੁਲਾਜ਼ਮ ਦਿਖਾਈ ਨਹੀਂ ਜੇ ਦੇ ਰਿਹਾ। ਕੁਰਸੀ ਤੇ ਕੁਰਸੀ ਚੜੀ ਪਈ ਜੇ, ਪਰ ਇੱਥੇ ਕੋਈ ਬੰਦਾ ਨਹੀਂ ਜੇ। ਤੋਂ ਸੱਤ ਨੰਬਰ ਪੰਜਾਬ ਪੁਲਿਸ ਦਾ ਇਹ ਨਾਕਾ ਬੋਦੇ ਦੀ ਖੂਹੀ ਦੇ ਉੱਤੇ ਚੌਂਕ ਦੇ ਵਿੱਚ ਲੱਗਾ ਹੈ ਔਰ ਇੱਕ ਪਾਸੇ ਬੋਦੇ ਦੀ ਖੂਹੀ ਔਰ ਇਧਰਲੇ ਪਾਸੇ ਪੈਲੇਸ ਹੀ ਪੈਲੇਸ, ਇਸ ਪਾਸੇ ਵੀ ਪੈਲੇਸ ਹੀ ਪੈਲੇਸ ਔਰ ਕਈ ਨਾਮਵਰ ਜਿਹੜੇ ਵੱਡੇ ਧਾਰਮਿਕ ਸਥਾਨ ਵੀ ਹੈਗੇ ਨੇ, ਪਰ ਇੱਥੇ ਪੁਲਿਸ ਨਹੀਂ ਜੇ ਹੈਗੀ, ਖਾਲੀ ਚੌਂਕ। ਅਜੇ ਤਾਂ ਸੁੱਖ ਨਾਲ ਸਾਢੇ ਗਿਆਰਾਂ ਹੋਏ ਨੇ ਤੇ ਇਹ ਹਾਲ ਹੈ, ਤਾਂ ਬਾਈ ਪੁਲਿਸ ਕਿੱਥੇ ਸੁੱਤੀ ਪਈ ਹੈ ਤੇ ਬਟਾਲਾ ਕਿਹਦੇ ਭਰੋਸੇ ਹੈ? ਦੱਸਣਾ ਪਏਗਾ ਪੁਲਿਸ। ਅਸੀਂ ਖੜੇ ਹਾਂ ਬਟਾਲਾ ਤੋਂ ਜਲੰਧਰ ਰੋਡ ਤੇ ਔਰ ਇਸ ਰੋਡ ਦੇ ਠੀਕ ਸਾਹਮਣੇ ਬਜ਼ਾਜ ਵਾਲਿਆਂ ਦਾ ਇੱਕ ਸ਼ੋਰੂਮ ਹੈ ਔਰ ਹੈਰਾਨੀ ਦੀ ਗੱਲ ਹੈ ਕਿ ਇਸ ਜਗ੍ਹਾ ਤੇ, ਇਸ ਸੰਵੇਦਨਸ਼ੀਲ ਇਲਾਕੇ ਦੇ ਵਿੱਚ ਵੀ ਪੁਲਿਸ ਦਾ ਕਿਤੇ ਵੀ ਨਾਮੋ ਨਿਸ਼ਾਨ ਨਹੀਂ ਹੈ। ਤੁਸੀਂ ਸਾਹਮਣੇ ਦੇਖ ਰੱਖ ਸਕਦੇ ਹੋ ਕਿ ਜਲੰਧਰ ਰੋਡ ਹੈ, ਅੱਗੇ ਅਚਲ ਸਾਹਿਬ ਗੁਰਦੁਆਰਾ ਵੀ ਹੈ, ਚਿਲੇਸ਼ਵਰ ਧਾਮ ਮੰਦਿਰ ਵੀ ਹੈ। ਕਿੰਨਾ ਸੰਵੇਦਨਸ਼ੀਲ ਏਰੀਆ ਹੈ ਔਰ ਅਸੀਂ ਜਾਣਦੇ ਹਾਂ ਕਿ ਇਸੇ ਹੀ ਬਾਈਪਾਸ ਤੇ, ਇਸੇ ਰੋਡ ਤੇ ਚੰਦ ਕੋ ਕਦਮਾਂ ਦੇ ਉੱਤੇ ਹੀ ਦਰਸ਼ਨ ਦਾਸ ਦਾ ਡੇਰਾ ਵੀ ਹੈ ਔਰ ਉਹਦੇ ਬਾਅਦ ਅਚਲ ਸ- ਆਪਣੇ ਕੰਧ ਸਾਹਿਬ ਨੂੰ ਵੀ ਰਸਤਾ ਇਸੇ ਪਾਸੇ ਹੀ ਜਾਂਦਾ ਹੈ ਔਰ ਅੱਗੇ ਪੌਸ਼ ਇਲਾਕੇ ਵੀ ਨੇ, ਕਲੋਨੀਆਂ ਵੀ ਨੇ, ਪੈਲੇਸ ਵੀ ਨੇ, ਇੱਕ ਤੋਂ ਇੱਕ ਸ਼ੋਰੂਮ ਵੀ ਨੇ, ਪਰ ਇੱਥੇ ਨਹੀਂ ਮਿਲਦੀ ਤਾਂ ਸਿਰਫ ਪੁਲਿਸ ਹੀ ਨਹੀਂ ਮਿਲਦੀ। ਦਿਨੇ ਮਿਲਦੀ ਜ਼ਰੂਰ ਹੈ, ਪਰ ਕਦੋਂ? ਜਦੋਂ ਉਹਨਾਂ ਨੇ ਚਲਾਨ ਵਗੈਰਾ ਕੱਟਣੇ ਹੁੰਦੇ ਨੇ। ਆਖਿਰ ਇਹ ਗਏ ਕਿੱਥੇ ਹੈ? ਸੁਰੱਖਿਆ ਕਿਹਦੇ ਹਵਾਲੇ ਹੈ? ਬਟਾਲੇ ਦੇ ਵਿੱਚ ਵਾਰਦਾਤਾਂ ਦਿਨ ਬ ਦਿਨ ਵੱਧ ਰਹੀਆਂ, ਚੋਰੀਆਂ ਹੋ ਰਹੀਆਂ, ਬਹੁਤ ਕੁਝ ਹੋ ਰਿਹਾ ਹੈ। ਤੁਹਾਨੂੰ ਠੱਲ ਕੌਣ ਪਾਊ, ਨੱਥ ਕਿਵੇਂ ਪਾਊ? ਸੋ ਗਰਾਊਂਡ ਜ਼ੀਰੋ ਦੀ ਰਿਪੋਰਟ, ਕਿਤੇ ਕਿਤੇ ਸੁਰੱਖਿਆ ਨਹੀਂ ਹੈ। ਅੱਗੇ ਚੱਲ ਕੇ ਦੇਖਦੇ ਹਾਂ ਅੱਗੇ ਕਿੱਥੇ ਕੀ ਮਿਲਦਾ। ਉਮਰਪੁਰੇ ਚੌਂਕ ਦੇ ਵਿੱਚ ਖੜੇ ਹਾਂ ਔਰ ਇਹ ਪਾਸਾ ਜਾਂਦਾ ਸ਼੍ਰੀ ਹਰਗੋਬਿੰਦਪੁਰ ਨੂੰ, ਇਹ ਪਾਸਾ ਜਲੰਧਰ ਨੂੰ ਔਰ ਇਹ ਪਾਸਾ ਸ਼ਹਿਰ ਦੇ ਅੰਦਰ ਹੈ ਔਰ ਇੱਧਰ ਬੱਸ ਅੱਡਾ ਹੈ, ਯਾਨੀ ਕਿ ਬੱਸ ਅੱਡੇ ਨੂੰ ਸ਼ਹਿਰ ਨੂੰ ਰਸਤਾ ਜਾ ਰਿਹਾ, ਪਰ ਇੱਥੇ ਸੁਰੱਖਿਆ ਜ਼ੀਰੋ। ਕਿਤੇ ਪੁਲਿਸ ਦਾ ਕੋਈ ਮੁਲਾਜ਼ਮ ਕਿਤੇ ਕੋਈ ਵੀ ਦਿਖਾਈ ਨਹੀਂ ਦੇ ਰਿਹਾ। ਅੱਜ ਜਿਵੇਂ ਹੁਣ ਤੁਸੀਂ ਦੇਖ ਰਹੇ ਹੋ ਕਿ ਕੋਈ ਵੀ ਆ ਰਿਹਾ, ਜਾ ਰਿਹਾ, ਟ੍ਰੈਫਿਕ ਆ ਰਹੀ ਹੈ, ਮੋਟਰਸਾਈਕਲ ਤੇ ਸਵਾਰ ਜਾ ਰਹੇ ਨੇ। ਹੁਣ ਉਹਨਾਂ ਦੇ ਵਿੱਚ ਵੈਪਨ ਕਿਹਦੇ ਕੋਲ ਹੈ, ਕਿੱਦਾਂ ਦਾ ਵੈਪਨ ਹੈ, ਕਿਸੇ ਨੂੰ ਕੀ ਪਤਾ। ਵਾਰਦਾਤ ਕਰਕੇ ਆ ਰਹੇ ਨੇ ਕਿ ਕਰਕੇ ਜਾ ਰਹੇ ਨੇ, ਉਹਨਾਂ ਨੂੰ ਕੀ ਪਤਾ। ਉਹ ਤਾਂ ਖੁਸ਼ ਹੀ ਬੜੇ ਹੋਣੇ ਨੇ, ਜਿੰਨੇ ਵੀ ਵਾਰਦਾਤਾਂ ਕਰਨ ਵਾਲੇ ਲੋਕ ਨੇ, ਚੋਰੀ ਚਕਾਰੀ ਕਰਨ ਵਾਲੇ ਲੋਕ ਨੇ, ਉਹ ਤਾਂ thank you ਕਹਿੰਦੇ ਹੋਣੇ ਪੰਜਾਬ ਪੁਲਿਸ ਨੂੰ, ਸ਼ੁਕਰੀਆ ਕਹਿੰਦੇ ਹੋਣੇ ਪੰਜਾਬ ਪੁਲਿਸ ਨੂੰ ਕਿ ਤੁਸੀਂ ਸਾਡਾ ਇੰਨਾ ਖਿਆਲ ਰੱਖਦੇ ਜੀ, ਸਾਡੇ ਲਈ ਇੰਨੇ ਰਾਹ ਖੁੱਲੇ ਰੱਖੇ ਨੇ, ਸਾਡੇ ਵਾਸਤੇ ਕਿਤੇ ਨਾਕਾ ਵੀ ਨਹੀਂ ਲੱਗਣ ਦਿੰਦੇ। ਤੇ ਜਦੋਂ ਸਾਡੇ ਨਾਲ ਕਿਸੇ ਵੀ ਕਲੋਨੀ 'ਚ, ਕਿਸੇ ਪੌਸ਼ ਕਲੋਨੀ, ਕਿਸੇ ਘਰ 'ਚ ਕੁਝ ਵੀ ਹੋ ਜਾਂਦਾ ਤੇ ਅਸੀਂ ਕਹਿੰਦੇ ਆ ਕਿ ਪੁਲਿਸ ਤੇ ਮੁਸਤੈਦ ਹੀ ਬੜੀ ਹੈ। ਅਸੀਂ ਤੁਹਾਨੂੰ ਮੁਸਤੈਦ ਪੁਲਿਸ ਦਿਖਾ ਰਹੇ ਹਾਂ। ਇੱਕ ਵੀ ਨਾਕਾ, ਇੱਕ ਵੀ ਬੰਦਾ, ਇੱਕ ਵੀ ਮੁਲਾਜ਼ਮ ਨਹੀਂ ਜੇ। ਅਗਰ ਹਰ ਪਾਸੇ ਦਿਖ ਰਿਹਾ ਹੈ ਤੇ ਖਾਲੀ ਚੌਂਕ, ਤਾਂ ਇਹ ਉਮਰਪੁਰੇ ਦਾ ਮੇਨ ਚੌਂਕ ਪੌਸ਼ ਇਲਾਕੇ ਨੂੰ ਜੋੜਦਾ ਹੈ, ਮੇਨ ਸ਼ਹਿਰ ਨੂੰ ਜੋੜਦਾ ਹੈ। ਅੱਗੇ ਕਲੋਨੀਆਂ ਨੇ, ਇੱਧਰ ਪੈਲੇਸ ਨੇ ਔਰ ਪਿਛਲੇ ਪਾਸੇ ਕਾਦੀਆਂ ਵਾਲੀ ਚੁੰਗੀ, ਸਿਵਲ ਹਸਪੀਟਲ ਤੇ ਬਹੁਤ ਕੁਝ ਹੈ। ਅੱਗੇ ਵੀ ਚੱਲਦੇ ਹਾਂ, ਵੇਖ ਲਓ, ਅਸੀਂ ਹੁਣ ਤੁਹਾਨੂੰ ਸੱਚਾਈ ਦਿਖਾ ਰਹੇ ਹਾਂ, ਸ਼ੀਸ਼ਾ ਦਿਖਾ ਰਹੇ ਹਾਂ ਕਿ ਪੁਲਿਸ ਕਿਤੇ ਨਹੀਂ ਜੇ ਹੈ। ਕਾਦੀਆਂ ਵਾਲੀ ਚੁੰਗੀ ਇਸ ਪਾਸੇ ਨੂੰ।
ਹਰਚੋਵਾਲ ਕਾਦੀਆਂ ਵਾਲਾ ਰੋਡ ਹੈ ਔਰ ਇਸ ਪਾਸੇ ਬਟਾਲਾ, ਇਸ ਪਾਸੇ ਜਲੰਧਰ ਰੋਡ ਔਰ ਇੱਧਰ ਧਰਮਪੁਰਾ ਕਲੋਨੀ ਨੂੰ ਰੋਡ ਹੈ। ਬਹੁਤ ਹੀ ਸੰਵੇਦਨਸ਼ੀਲ ਏਰੀਆ ਔਰ ਇਸ ਪਾਸੇ ਪਹਿਲਾਂ ਵੀ ਜਾਣਦੇ ਹੋ ਤੁਸੀਂ ਕਿ ਵਿਵਾਦ ਚੱਲ ਰਿਹਾ ਹੈ ਔਰ ਇੱਥੇ ਨਿਹੰਗ ਜਥੇਬੰਦੀਆਂ ਦੀ ਛਾਉਣੀ ਵੀ ਹੈ ਔਰ ਪਰ ਉਹਦੇ ਬਾਵਜੂਦ ਵੀ ਐਡਾ ਸੰਵੇਦਨਸ਼ੀਲ ਏਰੀਆ ਹੋਣ ਕਰਕੇ ਔਰ ਉਧਰੋਂ ਦਿਨ ਤਿਉਹਾਰ ਸਿਰ ਤੇ ਹੋਣ ਕਰਕੇ ਸਿਕਿਉਰਿਟੀ ਕਾਦੀਆਂ ਵਾਲੀ ਚੁੰਗੀ, ਜਿੱਥੇ ਪੋਸ਼ ਇਲਾਕਾ ਔਰ ਸਭ ਤੋਂ ਸੰਵੇਦਨਸ਼ੀਲ ਇਲਾਕਾ ਹੈ, ਔਰ ਇਹਦੇ ਬਾਵਜੂਦ ਵੀ ਇੱਥੇ ਕਿਤੇ ਵੀ ਸਿਕਿਉਰਿਟੀ ਦਾ ਕੋਈ ਮੁਲਾਜ਼ਮ ਨਹੀਂ ਲੱਭ ਰਿਹਾ। ਸੁਰੱਖਿਆ ਜ਼ੀਰੋ, ਯਾਨੀ ਕਿ ਇੱਥੇ ਜਿਹੜਾ ਮਰਜ਼ੀ ਜੋ ਮਰਜ਼ੀ ਕਰਕੇ ਨਿਕਲ ਜਾਵੇ, ਉਹਨੂੰ ਕਿਸੇ ਦਾ ਡਰ ਨਹੀਂ ਹੋਏਗਾ, ਕਿਉਂਕਿ ਰੋਕਣ ਵਾਲਾ ਹੀ ਕੋਈ ਨਹੀਂ, ਇੱਥੇ ਪੁੱਛਣ ਵਾਲਾ ਹੀ ਕੋਈ ਨਹੀਂ। ਸੋ ਆਖਿਰ ਵਜ੍ਹਾ ਕੀ, ਢਿੱਲ ਕਿੱਥੇ ਹੈ? ਮੁਲਾਜ਼ਮ ਥੱਕ ਚੁੱਕੇ ਨੇ, ਮੁਲਾਜ਼ਮ ਕਮਜ਼ੋਰ ਹੋ ਗਏ ਨੇ, ਮੁਲਾਜ਼ਮ ਘੱਟ ਹੋ ਗਏ ਨੇ, ਕਿ ਜਾਂ ਫਿਰ ਬਟਾਲੇ ਨੂੰ ਵੈਸੇ ਹੀ ਭੁਲੇਖੇ 'ਚ ਛੱਡ ਦਿੱਤਾ ਕਿ ਜਾਂ ਫਿਰ ਕਹਿ ਦਿੱਤਾ ਚੰਗਾ ਬਈ ਤੁਹਾਡਾ ਰੱਬ ਰਾਖਾ।
ਨਹੀਂ, ਸਿਕਿਉਰਿਟੀ ਤੇ ਘੱਟ ਹੁੰਦੀ, ਬਸ ਪੀਸੀਆਰ ਵਾਲੇ ਰਾਤ ਨੂੰ ਘੁੰਮਦੇ ਬਸ।
ਕਦੀ ਕਦੀ?
ਨਹੀਂ, ਡੇਲੀ।
ਅੱਛਾ, ਕਿੰਨੇ ਕੁ ਟਾਈਮ, ਕਿੰਨੇ ਕੁ ਚੱਕਰ ਮਾਰਦੇ?
ਉਹ ਰਾਤ ਦੇ ਦੋ ਤਿੰਨ ਵਜੇ ਤੱਕ ਤਾਂ ਮਤਲਬ ਪੱਕੇ ਹੀ ਹੈ। ਕੋਈ ਵੀ ਰੇਹੜੀ ਵਾਲਾ ਜਿਹੜਾ ਮੰਨ ਲਓ ਕੋਈ ਸੌਦਾ ਵੇਚ ਕੇ ਆਉਂਦਾ ਰਾਤ ਨੂੰ, ਪਰ ਉਹਨੂੰ ਖੌਫ ਹੀ ਹੁੰਦਾ ਵਾ ਕਿ ਪਤਾ ਨਹੀਂ ਕਿਹੜੇ ਵੇਲੇ ਮੇਰੇ ਕੋਲ ਪੈਸੇ ਲੁੱਟ ਲੈਣੇ ਆ।
ਇਹ ਪੂਰਾ ਡਰ ਹੈ ਇੱਧਰਲੇ ਬੰਨੇ?
ਹਾਂਜੀ।
ਤੇ ਇੱਥੇ ਕੋਈ
ਖਾਸ ਕਰਕੇ ਫੁਹਾਰਾ ਚੌਂਕ ਦੇ ਲਾਗੇ ਲੱਡੂਆਂ ਵਾਲਾ, ਉਹਨੂੰ ਪੁੱਛੋ ਕਿ ਮੇਰੇ ਕੋਲ ਕਿੰਨੀ ਵਾਰੀ ਪੈਸੇ ਖੋਤੇ ਆ। ਤਿੰਨ ਵਾਰੀ ਉਹਦੇ ਕੋਲ ਪੈਸੇ ਖੋਤੇ ਜੇ।
ਕੋਈ ਨਾਕਾ ਇੱਥੇ ਪੁਲਿਸ ਦਾ ਕੋਈ ਨਹੀਂ ਹੁੰਦਾ?
ਨਾਕਾ ਨਹੀਂ ਜੇ, ਪੀਸੀਆਰ ਵਾਲੇ ਬਸ।
ਰਾਤ ਦੇ ਕਰੀਬ ਬਾਰਾਂ ਵੱਜ ਚੁੱਕੇ ਨੇ ਔਰ ਤੁਹਾਨੂੰ ਹੈਰਾਨੀ ਹੋਏਗੀ ਕਿ ਸਾਨੂੰ ਅਜੇ ਤੱਕ ਇੱਕ ਵੀ ਪੀਸੀਆਰ ਦਾ ਸੁਰੱਖਿਆ ਦਸਤਾ ਜਾਂ ਕਿਸੇ ਵੀ ਨਾਕੇ ਦੇ ਉੱਤੇ ਸੁਰੱਖਿਆ ਕਰਮੀ, ਪੁਲਿਸ ਦਾ ਕਰਮਚਾਰੀ ਇੱਕ ਵੀ ਨਹੀਂ ਮਿਲਿਆ। ਬੜੇ ਦੁੱਖ ਦੀ ਗੱਲ ਹੈ, ਬੜੀ ਹੈਰਾਨੀ ਦੀ ਗੱਲ ਹੈ ਕਿ ਸ਼ਹਿਰ ਆਖਿਰ ਕਿਸ ਦੇ ਭਰੋਸੇ ਹੈ, ਸੁਰੱਖਿਆ ਕਿਹਦੇ ਭਰੋਸੇ ਹੈ। ਇਸ ਵੇਲੇ ਤੁਹਾਨੂੰ ਦਿਖਾ ਰਹੇ ਹਾਂ ਕਿ ਇਹ ਰੋਡ ਹੈ ਜਿਹੜਾ ਸ਼ਹਿਰ ਬਟਾਲੇ ਨੂੰ ਸਮਾਧ ਰੋਡ ਕਹਿੰਦੇ ਨੇ, ਉੱਧਰ ਨੂੰ ਜਾਂਦਾ ਹੈ ਔਰ ਇਸ ਪਾਸੇ ਜਲੰਧਰ ਰੋਡ ਹੈ ਔਰ ਇਸ ਜਲੰਧਰ ਰੋਡ ਦੇ ਉੱਤੇ ਕਾਲਜ ਨੇ, ਬਹੁਤ ਹੀ ਸ਼ਾਨਦਾਰ ਕਾਲਜ ਔਰ ਸਕੂਲ ਨੇ, ਬਹੁਤ ਹੀ ਪੌਸ਼ ਇਲਾਕੇ ਦੀਆਂ, ਯਾਨੀ ਕਿ ਪੌਸ਼ ਕਲੋਨੀਆਂ ਵੀ ਨੇ, ਪੈਟਰੋਲ ਪੰਪ ਵੀ ਨੇ, ਬਹੁਤ ਕੁਝ ਹੈ, ਪਰ ਉਹਦੇ ਬਾਵਜੂਦ ਵੀ ਇੱਥੇ ਸੁਰੱਖਿਆ ਦਾ ਕੋਈ ਵੀ ਇੰਤਜ਼ਾਮ ਨਹੀਂ, ਪੁਲਿਸ ਦਾ ਸੁਰੱਖਿਆ ਕਰਮੀ ਕੋਈ ਵੀ ਨਹੀਂ। ਔਰ ਇਹ ਬੱਸ ਅੱਡੇ ਨੂੰ ਜਾ ਰਿਹਾ, ਯਾਨੀ ਕਿ ਸ਼ਹਿਰ ਵੱਲ ਨੂੰ ਜਾ ਰਿਹਾ ਔਰ ਸਾਹਮਣੇ ਦੇਖ ਰਹੇ ਹੋ ਤੁਸੀਂ ਸ਼ਾਪਿੰਗ ਮਾਲ ਨੇ, ਸ਼ਾਪਿੰਗ ਕੰਪਲੈਕਸ ਨੇ ਔਰ ਬਹੁਤ ਵੱਡੇ ਵੱਡੇ ਮਾਲ ਨੇ, ਪਰ ਸੁਰੱਖਿਆ ਜ਼ੀਰੋ। ਪੁਲਿਸ ਕਰਮੀ ਸਾਨੂੰ ਕਿਤੇ ਦਿਖਾਈ ਨਹੀਂ ਦਿੱਤਾ। ਨਾਕਿਆਂ ਨਾਕੇ ਜਿੰਨੇ ਵੀ ਨੇ ਉਹ ਸਾਰੇ ਦੇ ਸਾਰੇ ਖਾਲੀ ਨੇ। ਸੋ ਗਰਾਊਂਡ ਜ਼ੀਰੋ ਦੀ ਹਕੀਕਤ ਤੁਹਾਨੂੰ ਦਿਖਾ ਰਹੇ ਹਾਂ ਔਰ ਪੰਜਾਬ ਪੁਲਿਸ ਆਖਰ ਇੰਨੀ ਲਾਪਰਵਾਹੀ ਕਿਉਂ ਵਰਤ ਰਹੀ? ਉਹਨਾਂ ਨੇ ਇਹਨਾਂ ਸਾਰੇ ਨਾਕਿਆਂ ਤੋਂ ਸੁਰੱਖਿਆ ਕਰਮੀ ਹਟਾਏ ਕਿਉਂ ਨੇ? ਜੇ ਹੈਗੇ ਨੇ ਤਾਂ ਕਿੱਥੇ ਲੁਕੇ ਨੇ? ਅੰਡਰਗਰਾਉਂਡ ਹੋ ਗਏ ਨੇ? ਸਾਨੂੰ ਦਿਖਾਈ ਕਿਉਂ ਨਹੀਂ ਦੇ ਰਹੇ? ਬਹੁਤ ਵੱਡਾ ਸਵਾਲ ਹੈ। ਇਸ ਵੇਲੇ ਤੁਸੀਂ ਦੇਖ ਰਹੇ ਹੋ ਜਲੰਧਰ ਰੋਡ ਤੇ ਅਸੀਂ ਹਾਂ ਔਰ ਇਹ ਨਾਕੇ ਦੇ ਉੱਤੇ ਅਸੀਂ ਬੈਠੇ ਹੋਏ ਹਾਂ ਔਰ ਵੇਖ ਲਓ ਕਿਤੇ ਅਸੀਂ ਟੌਰ ਨਾਲ ਬੈਠੇ ਹਾਂ, ਹੈ ਨਹੀਂ ਸਾਨੂੰ ਕੋਈ ਪੁੱਛਣ ਵਾਲਾ। ਜੇਕਰ ਅਸੀਂ ਇੱਥੇ ਬੈਠ ਸਕਦੇ ਹਾਂ ਤੇ ਜਿਹੜਾ ਮਰਜ਼ੀ ਵਾਰਦਾਤ ਕਰਨ ਵਾਲਾ ਲੁਟੇਰਾ ਜਾਂ ਕੋਈ ਹੋਰ ਵੀ ਅਪਰਾਧੀ ਆਣ ਕੇ ਇੱਥੇ ਮਜ਼ੇ ਨਾਲ ਬਹਿ ਵੀ ਸਕਦਾ, ਪੈਗ ਸ਼ੈਗ ਵੀ ਲਾ ਸਕਦਾ, ਚਾਹ ਪਾਣੀ ਵੀ ਪੀ ਸਕਦਾ, ਬੈਂਚ ਲੱਗਾ ਹੋਇਆ, ਉਹ ਆਰਾਮ ਵੀ ਕਰ ਸਕਦਾ ਜਨਾਬ।
ਸੋ ਪੰਜਾਬ ਪੁਲਿਸ ਨੂੰ ਸੁਰੱਖਿਆ ਦੇਖੋ ਕਿੱਡੀ ਸ਼ਾਨਦਾਰ ਸੁਵਿਧਾ, ਸੁਰੱਖਿਆ ਨਹੀਂ, ਪੰਜਾਬ ਪੁਲਿਸ ਵੱਲੋਂ ਅਪਰਾਧੀਆਂ ਲਈ ਫੁੱਲ ਸੁਵਿਧਾ ਹੈ। ਕਿਉਂ ਨਾ ਅਸੀਸਾਂ ਦੇਣ ਅਪਰਾਧੀ ਜਿੰਨੇ ਵੀ, ਤੇ ਬਟਾਲੇ 'ਚ ਵਾਰਦਾਤਾਂ ਵਧਣ ਵੀ ਕਿਉਂ ਨਾ? ਬੱਲੇ ਬੱਲੇ ਐਵੇਂ ਨਹੀਂ ਹੋਈ। ਕਿਉਂ ਨਹੀਂ ਹੋ ਰਹੀਆਂ ਚੋਰੀਆਂ, ਆਪ ਰੋਕ ਰਹੀਆਂ ਚੋਰੀਆਂ? ਔਰ ਹਰ ਪਾਸੇ ਜਿੱਧਰ ਦੇਖੋ ਚੋਰੀਆਂ, ਕਿਤੇ ਚੱਲ ਰਹੀਆਂ ਗੋਲੀਆਂ, ਕਿਤੇ ਪੈ ਰਹੇ ਨੇ ਲੁੱਟ ਖੋਹ, ਹੋਵੇ ਵੀ ਕਿਉਂ ਨਾ? ਆ ਦੇਖ ਲਓ ਹਾਲ ਕੀ ਹੈ, ਨਾਕੇ ਖਾਲੀ ਪਏ ਨੇ, ਬੈਂਚ ਲੱਗੇ ਨੇ, ਵਾਰਦਾਤਾਂ ਕਰੋ, ਆਰਾਮ ਨਾਲ ਬੈਠੋ, ਇੱਥੋਂ ਖਾ ਪੀ ਕੇ ਜਾਓ। ਸੋ ਪੰਜਾਬ ਪੁਲਿਸ ਪੂਰੀ ਸੁਵਿਧਾ ਦੇ ਰਹੀ ਹੈ ਅਪਰਾਧੀਆਂ ਨੂੰ ਵੀ ਟੈਨਸ਼ਨ ਨਾ ਲਿਓ, ਕਿਸੇ ਨਾਕੇ ਤੇ ਸਾਡਾ ਮੁਲਾਜ਼ਮ ਨਹੀਂ ਮਿਲੇਗਾ, ਖਾਸ ਕਰਕੇ ਰਾਤ ਦੇ ਸਮੇਂ। ਦਿਨੇ ਭਾਵੇਂ ਇੱਥੇ ਰੋਕ ਕੇ ਨਾਕੇ ਕਰਦੇ, ਆਪਣੇ ਚਲਾਨ ਕੱਟਦੇ ਹੋਣ, ਪਰ ਦਿਨੇ ਜ਼ਰੂਰ ਹੋਣਗੇ ਮੁਲਾਜ਼ਮ, ਪਰ ਰਾਤ ਦੇ ਸਮੇਂ ਯਾਦ ਰੱਖਿਓ ਤੁਹਾਨੂੰ ਕੋਈ ਤੰਗ ਨਹੀਂ ਕਰੇਗਾ, ਪੰਜਾਬ ਪੁਲਿਸ ਦਾ ਵਾਅਦਾ ਹੈ। ਇਸ ਵੇਲੇ ਅਸੀਂ ਸ਼ਹਿਰ ਬਟਾਲੇ ਦੇ ਹਾਰਟ ਬੀਟ, ਯਾਨੀ ਕਿ ਸ਼ਹਿਰ ਬਟਾਲੇ ਦੀ ਬਿਲਕੁਲ ਦਿਲ ਦੀ ਧੜਕਣ, ਸਭ ਤੋਂ ਸਜਿਆ ਸੋਹਣਾ ਸੁੰਦਰ ਏਰੀਆ, ਸੋ ਉਸ ਰੋਡ ਦੇ ਉੱਤੇ ਆ ਜਿਹਨੂੰ ਸਮਾਧ ਰੋਡ ਵੀ ਕਹਿੰਦੇ ਨੇ, ਜਲੰਧਰ ਰੋਡ ਵੀ ਕਹਿੰਦੇ ਨੇ ਔਰ ਬੱਸ ਅੱਡੇ ਵਾਲਾ ਰੋਡ ਵੀ ਕਹਿ ਦਿੰਦੇ ਨੇ। ਸੋ ਇੱਥੇ ਬੈਂਕ ਵੀ ਨੇ, ਵੱਡੇ ਵੱਡੇ ਮਾਲ ਵੀ ਨੇ, ਵੱਡੇ ਵੱਡੇ ਸ਼ੋਰੂਮ ਵੀ ਨੇ, ਪਰ ਇੱਥੇ ਅਗਰ ਨਹੀਂ ਮਿਲ ਰਿਹਾ ਇਸ ਵੇਲੇ ਰਾਤ ਨੂੰ ਤਾਂ ਕੋਈ ਮੁਲਾਜ਼ਮ ਨਹੀਂ ਮਿਲ ਰਿਹਾ। ਔਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਗਰਾਊਂਡ ਜ਼ੀਰੋ ਦੀ ਹਕੀਕਤ ਕਿ ਪੀਸੀਆਰ ਦੀ ਕੋਈ ਵੀ ਗੱਡੀ, ਪੰਜਾਬ ਪੁਲਿਸ ਦੀ ਕੋਈ ਵੀ ਸੁਰੱਖਿਆ ਕਰਮੀ, ਸੁਰੱਖਿਆ ਦਸਤੇ, ਕੋਈ ਪੈਟਰੋਲਿੰਗ ਕਰਦੀ ਹੋਈ ਗੱਡੀ, ਪੈਟਰੋਲਿੰਗ ਕਰਦੀ ਹੋਈ ਪੁਲਿਸ, ਪੈਟਰੋਲਿੰਗ ਕਰਦੇ ਹੋਏ ਮੁਲਾਜ਼ਮ ਕਿਤੇ ਦਿਖਾਈ ਨਹੀਂ ਦੇ ਰਹੇ ਭਾਈ, ਕਿਤੇ ਦਿਖਾਈ ਨਹੀਂ ਦੇ ਰਹੇ। ਸੋ ਆਹ ਤੁਸੀਂ ਦੇਖ ਲਓ ਹੁਣ ਚੰਗੀ ਤਰ੍ਹਾਂ ਕਿ ਇਹ ਹੁਣ ਬਟਾਲੇ ਦੀ ਸੁਰੱਖਿਆ ਤੁਸੀਂ ਆਪ ਹੀ ਦੱਸਿਓ ਵੀ ਰਾਮ ਭਰੋਸੇ ਹੈ ਜਾਂ ਨਹੀਂ ਹੈ। ਸੋ ਇਹ ਲਾਈਵ ਤਸਵੀਰਾਂ ਰਾਤ ਦੇ ਸਮੇਂ ਦੀਆਂ ਤੁਹਾਨੂੰ ਦਿਖਾ ਰਹੇ ਹਾਂ, ਗਰਾਊਂਡ ਜ਼ੀਰੋ ਤੋਂ ਦਿਖਾ ਰਹੇ ਹਾਂ। ਸੋ ਸੁਰੱਖਿਆ ਦਾ ਕੋਈ ਵੀ ਕਰਮੀ ਬਟਾਲੇ ਸ਼ਹਿਰ ਦੀ ਰਾਖੀ ਦੇ ਲਈ, ਅਪਰਾਧੀਆਂ ਨੂੰ ਨਕੇਲ ਪਾਉਣ ਦੇ ਲਈ, ਨੱਥ ਪਾਉਣ ਦੇ ਲਈ ਬਟਾਲੇ ਦੀ ਕਿਸੇ ਵੀ ਚੌਂਕ 'ਚ, ਕਿਸੇ ਵੀ ਸੜਕ ਤੇ ਦਿਖਾਈ ਨਹੀਂ ਦੇ ਰਿਹਾ। ਗਾਂਧੀ ਚੌਂਕ 'ਚ ਖੜੇ ਹਾਂ, ਇਸ ਪਾਸੇ ਹੈ ਡੇਰਾ ਬਾਬਾ ਨਾਨਕ ਕਲਾਨੌਰ ਰੋਡ ਔਰ ਇਹ ਅੰਮ੍ਰਿਤਸਰ ਰੋਡ ਹੈ ਔਰ ਇਸ ਪਾਸੇ ਪਠਾਨਕੋਟ ਰੋਡ ਹੈ ਔਰ ਤੁਹਾਡੀ ਬੈਕ ਸਾਈਡ ਦੇ ਉੱਤੇ ਸਿਟੀ ਰੋਡ ਹੈ ਜਿਹੜਾ ਸ਼ਹਿਰ ਬਟਾਲੇ ਦੇ ਸ਼ੇਰਾਂ ਵਾਲੇ ਦਰਵਾਜ਼ੇ ਨੂੰ ਜਾਂਦਾ ਹੈ। ਗਾਂਧੀ ਚੌਂਕ ਜਰਾ ਕਿ ਮੈਂ ਕਹਾਂਗਾ ਆਪਣੇ ਵੀਰ ਨੂੰ ਕਿ ਦਿਖਾਇਓ ਹਾਂ ਕਿਤੇ ਕੋਈ ਸੁਰੱਖਿਆ ਦਾ ਕਰਮੀ ਮਿਲਦਾ ਹੈ। ਇੱਥੇ ਇੱਕ ਵੀ ਸੁਰੱਖਿਆ ਕਰਮੀ ਨਹੀਂ ਹੈ, ਪੁਲਿਸ ਵਾਲਾ ਨਹੀਂ ਹੈ, ਨਾਕਾ ਕਿਤੇ ਵੀ ਨਹੀਂ ਹੈ, ਨਾ ਹੀ ਕੋਈ ਮੁਲਾਜ਼ਮ ਦਿਖਾਈ ਦੇ ਰਿਹਾ ਹੈ। ਪਰ ਇਸ ਕਾਰਨਰ ਦੇ ਉੱਤੇ, ਇਸ ਸਾਈਡ ਦੇ ਉੱਤੇ ਦਿਨ ਦੇ ਟਾਈਮ ਇਸੇ ਹੀ ਜਗ੍ਹਾ ਤੇ ਟ੍ਰੈਫਿਕ ਵਾਲੇ ਜ਼ਰੂਰ ਹੁੰਦੇ ਨੇ ਔਰ ਉਸ ਮੌਕੇ ਟ੍ਰੈਫਿਕ ਕੰਟਰੋਲ ਕਰ ਰਹੇ ਹੁੰਦੇ ਨੇ, ਪਰ ਸ਼ਹਿਰ ਦੀ ਸੁਰੱਖਿਆ ਕਿਹਦੇ ਹਵਾਲੇ ਹੈ? ਬੜੇ ਦੁੱਖ ਦੀ ਗੱਲ ਹੈ ਕਿ ਐਸਐਸਪੀ ਆਫਿਸ ਤੋਂ ਵੱਧ ਤੋਂ ਵੱਧ ਦੋ ਸੌ ਮੀਟਰ ਦੀ ਦੂਰੀ ਤੇ ਹੈ ਗਾਂਧੀ ਚੌਂਕ, ਪਰ ਇੱਥੇ ਵੀ ਸੁਰੱਖਿਆ ਦੇ ਨਾਂ ਤੇ ਖਿਲਵਾੜ ਹੋ ਰਿਹਾ ਹੈ, ਸੁਰੱਖਿਆ ਦੇ ਨਾਂ ਤੇ ਜ਼ੀਰੋ ਹੈ। ਸੋ ਬਟਾਲੇ ਦੀ ਜਾਨ ਮਾਲ ਦੀ ਰਾਖੀ ਕਿਹਦੇ ਭਰੋਸੇ ਹੈ? ਸੋ ਅਸੀਂ ਹੁਣ ਕਿਹਦੇ ਤੇ ਵਿਸ਼ਵਾਸ ਕਰੀਏ? ਆਪਣਾ ਭਰੋਸਾ ਪੰਜਾਬ ਪੁਲਿਸ ਤੇ ਕਿੰਨਾ ਕੁ ਹੈ ਤੁਸੀਂ ਆਪੇ ਦੱਸ ਦਿਓ ਤੇ ਪੰਜਾਬ ਪੁਲਿਸ ਤੁਹਾਡੀ ਜਾਨ ਮਾਲ ਦੀ ਰਾਖੀ ਕਿੰਨਾ ਕੁ ਕਰ ਰਹੀ ਹੈ, ਕਿੰਨੀ ਕੁ ਆਪਣੇ ਸੁਰੱਖਿਆ ਤੇ ਆਪਣੇ ਵਾਅਦੇ ਤੇ ਖਰੀ ਉਤਰ ਰਹੀ ਹੈ, ਇਹ ਹੁਣ ਤੁਸੀਂ ਦੱਸੋ। ਇਸ ਪਾਸੇ ਤਹਿਸੀਲ ਹੈ, ਪੀਡਬਲਯੂਡੀ ਦਾ ਆਫਿਸ ਹੈ, ਐਸਡੀਐਮ ਦਾ ਦਫ਼ਤਰ ਹੈ ਔਰ ਉਸ ਤੋਂ ਇਲਾਵਾ ਐਸਐਸਪੀ ਬਟਾਲਾ, ਉਹਨਾਂ ਦੀ ਰਿਹਾਇਸ਼ ਵੀ ਇਸੇ ਸਾਈਡ ਹੈ, ਯਾਨੀ ਕਿ ਬੈਕ ਸਾਈਡ ਹੈ। ਆ ਤੁਸੀਂ ਸਾਹਮਣੇ ਦੇਖ ਰਹੇ ਹੋ। ਤਾਂ ਐਡਾ ਸੰਵੇਦਨਸ਼ੀਲ ਏਰੀਆ ਹੈ, ਗੇਟ ਖੁੱਲਾ ਮਿਲਿਆ ਸਾਨੂੰ। ਰਾਤ ਦੇ ਬਾਰਾਂ ਵੱਜ ਗਏ ਨੇ, ਥੋੜਾ ਉੱਪਰ ਸਮਾਂ ਹੋ ਗਿਆ ਤੇ ਗੇਟ ਸਾਨੂੰ ਬਿਲਕੁਲ ਹੀ ਖੁੱਲਾ ਮਿਲ ਰਿਹਾ ਹੈ। ਕਿੱਥੇ ਗੇਟ ਬੰਦ ਨਹੀਂ ਹੈ ਤਹਿਸੀਲ ਦਾ। ਦੋ ਗੇਟ ਨੇ, ਇੱਕ ਗੇਟ ਤਾਂ ਸਾਨੂੰ ਖੁੱਲਾ ਮਿਲਿਆ ਤੇ ਆਹ ਦੇਖੋ ਹੁਣ ਇਹ ਹੈ ਦੂਸਰਾ ਗੇਟ। ਸੋ ਇਸ ਪਾਸੇ ਹੁਣ ਅਗਰ ਦੇਖਿਆ ਜਾਵੇ ਤਾਂ ਇਹ ਐਸਐਸਪੀ ਸਾਹਿਬ ਦਾ ਰਿਹਾਇਸ਼ ਹੈ, ਆਫਿਸ ਵੀ ਹੈ। ਔਰ ਜੇਕਰ ਇਦਾਂ ਰਸਤਾ ਖੁੱਲਾ ਹੈ ਔਰ ਗੇਟ ਖੁੱਲੇ ਹੋਏ ਨੇ, ਜੇਕਰ ਕੋਈ ਵੀ ਅੱਜਕੱਲ ਜਿਵੇਂ ਜਿੰਨੇ ਵੀ ਅਪਰਾਧੀ ਨੇ, ਸ਼ਰਾਰਤੀ ਲੋਕ ਨੇ, ਤਾਂ ਫਿਰ ਕਹਿਣਾ ਕਿ ਆਣ ਕੇ ਉਹ ਵਾਰਦਾਤ ਕਰ ਗਏ। ਸੋ ਇਸ ਵੇਲੇ ਤੁਸੀਂ ਦੇਖ ਰਹੇ ਹੋ ਕਿ ਐਸਐਸਪੀ ਆਫਿਸ ਦੀ ਬੈਕ ਸਾਈਡ ਹੈ, ਪਰ ਤਹਿਸੀਲ ਦੇ ਦੋਨੋਂ ਗੇਟ ਜਿਹੜੇ ਨੇ ਉਹ ਖੁੱਲੇ ਹੋਏ ਨੇ ਔਰ ਇਸ ਰੋਡ ਦੇ ਉੱਤੇ ਜਿਹੜਾ ਮਰਜ਼ੀ ਜਦੋਂ ਮਰਜ਼ੀ ਇਸ ਪਾਸਿਓਂ ਦੀ ਆਣ ਕੇ ਕੋਈ ਵੀ ਵਾਰਦਾਤ ਕਰਕੇ ਆਸਾਨੀ ਦੇ ਨਾਲ ਦੌੜ ਸਕਦਾ ਹੈ। ਸੋ ਇਸੇ ਕਰਕੇ ਅਸੀਂ ਰਾਤ ਦੇ ਇਹ ਤਕਰੀਬਨ ਬਾਰਾਂ ਵਜੇ ਦੀ ਘਟਨਾ ਤੇ ਇਸ ਵੇਲੇ ਤੁਸੀਂ ਦੇਖ ਪਾ ਰਹੇ ਹੋ ਕਿ ਸੁਰੱਖਿਆ ਦੇ ਪ੍ਰਬੰਧ ਕਿਹੋ ਜਿਹੇ ਨੇ। ਦੋਨੋਂ ਪਾਸੇ ਤਹਿਸੀਲ ਦੇ ਗੇਟ ਖੁੱਲੇ ਹੋਏ ਨੇ। ਬੇਸ਼ੱਕ ਇੱਥੇ ਐਸਐਸਪੀ ਆਫਿਸ ਦੇ ਬਾਹਰ ਸੁਰੱਖਿਆ ਕਰਮਚਾਰੀ ਮੁਸਤੈਦ ਨੇ, ਪਰ ਹਕੀਕਤ ਦੇ ਵਿੱਚ ਕੋਈ ਵੀ ਸ਼ਰਾਰਤੀ ਕੋਈ ਵੀ ਵੱਡੀ ਸ਼ਰਾਰਤ ਕਰਕੇ ਫਰਾਰ ਹੋ ਸਕਦਾ ਹੈ, ਕਿਉਂਕਿ ਫਰਾਰ ਹੋਣ ਵਾਸਤੇ ਸਾਰੇ ਰਾਹ ਖੁੱਲੇ ਨੇ। ਐਸਐਸਪੀ ਆਫਿਸ ਤੋਂ ਬਾਅਦ ਇਸ ਪਾਸੇ ਤੁਸੀਂ ਦੇਖੋ ਪੁਲਿਸ ਲਾਈਨ ਹੈ, ਇਹ ਵੀ ਗੇਟ ਖੁੱਲਾ ਪਿਆ ਸਾਰੇ ਦਾ ਸਾਰਾ। ਇਸ ਪਾਸੇ ਰਿਹਾਇਸ਼ ਹੈ ਪੁਲਿਸ ਮੁਲਾਜ਼ਮਾਂ ਦੀ, ਇਹ ਵੀ ਖੁੱਲਾ ਪਿਆ। ਆ ਲਓ ਹੁਣ ਅਸੀਂ ਤਹਿਸੀਲ ਦੇ ਵਿੱਚ ਆ ਗਏ ਹਾਂ। ਤਹਿਸੀਲ ਤੋਂ ਬਾਹਰ ਨਿਕਲਾਂਗੇ, ਸਾਨੂੰ ਕਿਤੇ ਕੋਈ ਮੁਲਾਜ਼ਮ ਸੁਰੱਖਿਆ ਕਰਮੀ ਨਹੀਂ ਮਿਲੇਗਾ। ਬਿਨਾਂ ਰੋਕ ਟੋਕ ਦੇ ਐਸਡੀਐਮ ਆਫਿਸ ਅਸੀਂ ਕ੍ਰੋਸ ਕੀਤਾ ਹੈ। ਹੁਣ ਅੱਗੇ ਆ ਗਿਆ ਤਹਿਸੀਲਦਾਰ ਦਾ ਆਫਿਸ। ਸੋ ਇਹ ਸਾਰੀ ਤਹਿਸੀਲ ਹੈ। ਇਸ ਤਹਿਸੀਲ ਤੋਂ ਬਾਅਦ ਆ ਗਿਆ ਜੀ ਤਹਿਸੀਲਦਾਰ ਦਾ ਆਫਿਸ। ਤਹਿਸੀਲਦਾਰ ਦਾ ਆਫਿਸ ਤੇ ਨਾਲ ਹੀ ਆ ਗਿਆ ਮਾਲ ਵਿਭਾਗ, ਜਿੱਥੇ ਖਜ਼ਾਨਾ ਹੁੰਦਾ ਹੈ, ਜਿੱਥੇ ਪੈਸੇ ਜਮ੍ਹਾਂ ਹੁੰਦੇ ਨੇ। ਸੋ ਇਹ ਮਾਲ ਵਿਭਾਗ ਹੈ, ਖਜ਼ਾਨਾ ਅਫਸਰ ਇੱਥੇ ਬੈਠਦੇ ਨੇ। ਤੇ ਆਓ ਹੁਣ ਦਿਖਾਈਏ ਤੁਹਾਨੂੰ ਇੱਥੋਂ ਤਹਿਸੀਲ ਚੋਂ ਹੁਣ ਅਸੀਂ ਨਿਕਲੇ ਬਾਹਰ। ਤਹਿਸੀਲ ਚੋਂ ਬਾਹਰ ਨਿਕਲ ਅੱਗੇ ਤੇ ਅੱਗੇ ਗੇਟ ਹੈ, ਗੇਟ ਖੁੱਲਾ ਪਿਆ ਜੀ, ਆਸਾਨੀ ਨਾਲ ਤੁਸੀਂ ਜਾ ਸਕਦੇ, ਕਿਸੇ ਨੇ ਨਹੀਂ ਰੋਕਿਆ, ਕਿਸੇ ਨੇ ਨਹੀਂ ਟੋਕਿਆ। ਔਰ ਹੁਣ ਅਸੀਂ ਦਿਖਾ ਰਹੇ ਤੁਹਾਨੂੰ ਐਸਐਸਪੀ ਆਫਿਸ ਬਟਾਲਾ। ਸੋ ਸਾਨੂੰ ਸਿਰਫ ਔਰ ਸਿਰਫ ਇਸ ਵੇਲੇ ਅਗਰ ਕੋਈ ਮੁਲਾਜ਼ਮ ਦਿਖਾਈ ਦਿੱਤੇ ਨੇ ਤਾਂ ਉਹ ਐਸਐਸਪੀ ਆਫਿਸ ਦੇ ਬਾਹਰ ਹੀ ਦਿਖਾਈ ਦਿੱਤੇ ਨੇ। ਸ਼ਹਿਰ ਬਟਾਲੇ ਦੇ ਬਾਈਪਾਸ ਦੇ ਸਾਰੇ ਹੀ ਅਸੀਂ ਨਾਕੇ ਚੈੱਕ ਕੀਤੇ, ਇੱਕ ਵੀ ਮੁਲਾਜ਼ਮ ਤੇ ਕਿਤੇ ਪੀਸੀਆਰ ਦਾ ਇੱਕ ਵੀ ਬੰਦਾ ਸਾਨੂੰ ਦਿਖਾਈ ਨਹੀਂ ਦਿੱਤਾ। ਅਸੀਂ ਤਹਿਸੀਲ ਦੇ ਵਿੱਚ ਗਏ ਤਾਂ ਦੇਖਿਆ ਦੋਨੋਂ ਪਾਸੇ ਦੇ ਗੇਟ ਖੁੱਲੇ ਪਏ ਨੇ, ਕਿਤੇ ਕੋਈ ਸੁਰੱਖਿਆ ਕਰਮੀ ਨਹੀਂ। ਐਸਐਸਪੀ ਸਾਹਿਬ ਦੀ ਰਿਹਾਇਸ਼ ਤੇ ਲਾਗੋਂ ਦੀ ਨਿਕਲੇ ਆ, ਕੋਈ ਰੋਕ ਉੱਥੇ ਸੁਰੱਖਿਆ ਦਸਤੇ ਵੈਸੇ ਨਹੀਂ ਹੈ, ਚਾਹੇ ਕੋਈ ਵੀ ਬੰਦਾ ਕੋਈ ਵੀ ਆਈਟਮ ਸੁੱਟ ਕੇ ਉੱਥੋਂ ਫਰਾਰ ਹੋ ਸਕਦਾ। ਪਰ ਅਸੀਂ ਐਸਐਸਪੀ ਆਫਿਸ ਦੇ ਵੀ ਆਏ ਦੇਖਣ ਕਿ ਇੱਥੇ ਸੁਰੱਖਿਆ ਦੇ ਕੀ ਪ੍ਰਬੰਧ ਨੇ, ਪਰ ਇੱਥੇ ਸਾਨੂੰ ਮੁਲਾਜ਼ਮ ਦਿਖਾਈ ਦਿੱਤੇ ਨੇ।
ਸੋ ਐਸਐਸਪੀ ਆਫਿਸ ਦੇ ਠੀਕ ਬਾਹਰ ਇਸ ਵੇਲੇ ਮੁਸਤੈਦ ਮੁਲਾਜ਼ਮ ਜਿਹੜੇ ਨੇ ਦਿਖਾਈ ਦੇ ਰਹੇ ਨੇ। ਸਮਾਂ ਜਿਹੜਾ ਰਾਤ ਦਾ ਜ਼ਰੂਰ ਹੋ ਚੁੱਕਾ ਹੈ, ਬਾਰਾਂ ਤੋਂ ਉੱਪਰ ਦਾ ਸਮਾਂ ਜਿਹੜਾ ਉਹ ਹੋ ਗਿਆ ਹੈ, ਪਰ ਇਸ ਵੇਲੇ ਅਸੀਂ ਜ਼ਰੂਰ ਅਸੀਂ ਦਿਖਾ ਦਈਏ ਕਿ ਪੂਰੇ ਸ਼ਹਿਰ ਦੇ ਕਿਸੇ ਨਾਕੇ 'ਚ, ਕਿਸੇ ਚੌਂਕ 'ਚ, ਕਿਸੇ ਚੌਰਾਹੇ 'ਚ ਇੱਕ ਵੀ ਮੁਲਾਜ਼ਮ ਸੁਰੱਖਿਆ ਕਰਮੀ ਦਿਖਾਈ ਨਹੀਂ ਦਿੱਤਾ। ਪਰ ਇਸ ਵੇਲੇ ਅਗਰ ਦਿਖਾਈ ਦਿੱਤੇ ਨੇ, ਹੁਣ ਤੱਕ ਸਾਡੇ ਕੋਲ ਪਿਛਲੇ ਇੱਕ ਘੰਟੇ ਤੋਂ ਅਸੀਂ ਬਟਾਲੇ ਦਾ ਪੂਰੇ ਚੱਕਰ ਲਗਾ ਰਹੇ ਹਾਂ, ਤਾਂ ਸਿਰਫ ਅਗਰ ਦਿਖਾਈ ਦਿੱਤੇ ਨੇ ਤੇ ਐਸਐਸਪੀ ਆਫਿਸ ਦੇ ਸਾਹਮਣੇ। ਇਸ ਵੇਲੇ ਸਿਟੀ ਰੋਡ ਤੇ ਤੁਹਾਨੂੰ ਦਿਖਾ ਰਹੇ ਹਾਂ, ਬਟਾਲੇ ਦਾ ਸਭ ਤੋਂ ਸੰਵੇਦਨਸ਼ੀਲ ਏਰੀਆ ਹੈ। ਇੱਥੇ ਸਾਨੂੰ ਕਿਸੇ ਵੀ ਚੌਂਕ 'ਚ ਫਿਰ ਗਾਂਧੀ ਚੌਂਕ ਤੋਂ ਲੈ ਕੇ ਤੇ ਹੁਣ ਤੱਕ ਕਿਤੇ ਸੁਰੱਖਿਆ ਕਰਮੀ ਨਹੀਂ ਮਿਲ ਰਿਹਾ ਤੇ ਨਾ ਹੀ ਪੀਸੀਆਰ ਦਾ ਕੋਈ ਦਸਤਾ ਮਿਲ ਰਿਹਾ। ਨਾ ਪੀਸੀਆਰ ਕਿਤੇ ਸਾਨੂੰ ਰਸਤੇ 'ਚ ਮਿਲੀ ਹੈ, ਨਾ ਹੀ ਪੈਟਰੋਲਿੰਗ ਪਾਰਟੀ ਕੋਈ ਮਿਲੀ ਹੈ। ਅਗਰ ਮਿਲੇ ਨੇ ਤੇ ਆਮ ਜਨਤਾ, ਆਮ ਲੋਕ ਮਿਲੇ ਨੇ ਜਿਹੜੇ ਬਾਜ਼ਾਰੋਂ ਜਾਂ ਦੂਰ ਦਰਾਡਿਓਂ ਆ ਰਹੇ ਨੇ। ਸੋ ਸਿਟੀ ਰੋਡ ਸੁਰੱਖਿਆ ਦਾ ਦਸਤਾ ਕੋਈ ਨਹੀਂ ਆ। ਅਗਲਾ ਹੁਣ ਚੌਂਕ ਹੈ, ਤੁਸੀਂ ਦੇਖ ਲਓ, ਇਸ ਚੌਂਕ ਦੇ ਵਿੱਚ ਵੀ ਤੁਹਾਨੂੰ ਇੱਕ ਵੀ ਪੁਲਿਸ ਕਰਮਚਾਰੀ, ਪੀਸੀਆਰ, ਪੈਟਰੋਲਿੰਗ ਵਾਲਾ ਕੋਈ ਨਹੀਂ ਮਿਲੇਗਾ। ਲਓ ਦੇਖ ਲਓ, ਚੈੱਕ ਕਰ ਲਓ, ਹੁਣ ਤੁਸੀਂ ਕੈਮਰੇ ਦੀ ਨਜ਼ਰ ਨਾਲ ਦੇਖ ਲਓ, ਇਸ ਚੌਂਕ ਦੇ ਵਿੱਚ ਕੋਈ ਨਹੀਂ ਹੈ। ਔਰ ਸਭ ਤੋਂ ਜ਼ਰੂਰੀ ਹੈ ਕਿ ਸ਼ੇਰਾਂ ਵਾਲਾ ਦਰਵਾਜ਼ਾ, ਜਿੱਥੇ ਅੱਗੇ ਚੱਕਰੀ ਬਾਜ਼ਾਰ ਹੈ, ਕਾਲੀ ਦੁਆਰਾ ਮੰਦਿਰ ਹੈ, ਕੰਧ ਸਾਹਿਬ ਨੂੰ ਜਾਣ ਵਾਲਾ ਰਸਤਾ ਹੈ, ਗੁਰਦੁਆਰਾ ਡੇਰਾ ਸਾਹਿਬ ਨੂੰ ਜਾਂਦਾ, ਔਰ ਵਸੋਂ ਬਹੁਤ ਹੀ ਜ਼ਿਆਦਾ ਉੱਥੇ ਗਹਿਰੀ ਹੈ, ਬਹੁਤ ਹੀ ਜਿਹੜੀ ਵਸੋਂ ਦੀ ਗਿਣਤੀ ਜ਼ਿਆਦਾ ਹੈ। ਉੱਥੇ ਵੀ ਜਾ ਕੇ ਦੇਖਦੇ ਹਾਂ ਕਿੰਨੇ ਕੁ ਸੁਰੱਖਿਆ ਦੇ ਪ੍ਰਬੰਧ। ਹਾਂਜੀ, ਕਿਵੇਂ ਬਟਾਲੇ ਵਾਲਿਓ, ਕੀ ਲੱਭਦੇ ਜੀ ਪੁਲਿਸ ਵਾਲੇ? ਸੋ ਆਹ ਨਾਕਾ ਦੇਖ ਲਓ, ਬਿਲਕੁਲ ਸ਼ੇਰਾਂ ਵਾਲੇ ਦਰਵਾਜ਼ੇ ਦੇ ਬਾਹਰ ਜੀ ਇਹ ਵਾਲਾ ਨਾਕਾ, ਔਰ ਇੱਥੇ ਤੁਹਾਨੂੰ ਅਗਰ ਕੋਈ ਦਿਖਾਈ ਦੇ ਰਿਹਾ ਤਾਂ ਖਾਲੀ ਨਾਕਾ, ਕੁਰਸੀਆਂ ਜ਼ਰੂਰ ਅੰਦਰ ਲੱਗੀਆਂ ਨੇ। ਆਓ ਹੁਣ ਮੈਂ ਬਾਹਰ ਆ ਕੇ ਥੋੜਾ ਦਿਖਾ ਦਿਆਂ ਤੁਹਾਨੂੰ ਸ਼ੇਰਾਂ ਵਾਲਾ ਦਰਵਾਜ਼ਾ, ਸਭ ਤੋਂ ਸੰਵੇਦਨਸ਼ੀਲ ਏਰੀਆ, ਚੱਕਰੀ ਬਾਜ਼ਾਰ ਹੈ, ਅੱਗੇ ਕਾਲੀ ਦੁਆਰੇ ਦਾ ਮੰਦਿਰ ਹੈ, ਔਰ ਉਸ ਤੋਂ ਇਲਾਵਾ ਵਸੋਂ ਬਹੁਤ ਹੀ ਜ਼ਿਆਦਾ ਗਹਿਰੀ ਹੈ, ਭੀੜ ਭਾੜ ਵਾਲਾ ਇਲਾਕਾ ਹੈ, ਬਹੁਤ ਵੱਡੇ ਵੱਡੇ ਸ਼ੋਰੂਮ। ਉਸ ਤੋਂ ਇਲਾਵਾ ਕੰਧ ਸਾਹਿਬ ਨੂੰ ਜਾਣ ਵਾਲਾ ਰਸਤਾ ਹੈ, ਗੁਰਦੁਆਰਾ ਡੇਰਾ ਸਾਹਿਬ ਨੂੰ ਜਾਣ ਵਾਲਾ ਰਸਤਾ ਵੀ ਇਸੇ ਪਾਸੇ ਦਾ ਹੈ, ਕਿਲਾ ਮੰਡੀ, ਔਰ ਉੱਥੇ ਜਿੱਥੇ ਸ਼ਾਖਾ ਵੀ ਲੱਗਦੀ ਹੈ ਆਰਐਸਐਸ ਦਾ ਬਹੁਤ ਵੱਡਾ, ਉੱਥੇ ਜਿਹੜੀ ਹੈ ਮੈਂਬਰਸ ਵੀ ਰਹਿੰਦੇ ਨੇ। ਸੋ ਇਹ ਏਰੀਆ ਕਿਤੇ ਵੀ ਸੁਰੱਖਿਆ ਦਾ ਕੋਈ ਇੰਤਜ਼ਾਮ ਨਹੀਂ। ਇਹ ਇਹ ਵੀ ਤੁਸੀਂ ਦੇਖ ਰਹੇ ਹੋ ਕਿ ਪੁਲਿਸ ਦਾ ਇੱਥੇ ਡੰਡਾ ਤੇ ਪਿਆ, ਡੰਡਾ ਹੈਗਾ, ਪਰ ਇਹਦੇ ਨਾਲ ਸਰਦਾ ਨਹੀਂ, ਇੱਥੇ ਪੁਲਿਸ ਵਾਲਾ ਕੋਈ ਨਹੀਂ ਹੈ। ਸੋ ਸੁਰੱਖਿਆ ਦੇ ਪ੍ਰਬੰਧ ਜ਼ੀਰੋ। ਕਹਿ ਰਹੇ ਨੇ ਡੀਜੀਪੀ ਸਾਹਿਬ ਕਿ ਪੰਜਾਬ ਦਾ ਮਾਹੌਲ ਬਹੁਤ ਹੀ ਜ਼ਿਆਦਾ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਖਰਾਬ ਹੋ ਸਕਦਾ, ਇਸ ਕਰਕੇ ਬੀਐਸਐਫ ਦੀਆਂ ਟੁਕੜੀਆਂ ਤੋਂ ਨਾ ਮੰਗਾ ਲਈਆਂ, ਪਰ ਪੁਲਿਸ ਕਿੱਥੇ ਗਈ ਹੈ? ਇਹਨਾਂ ਨਾਕਿਆਂ ਤੇ ਵੀ ਨਹੀਂ ਹੈ, ਕਿਸੇ ਨਾਕੇ ਤੇ ਵੀ ਨਹੀਂ ਹੈ, ਪੀਸੀਆਰ ਕਿਤੇ ਲੱਭ ਨਹੀਂ ਰਹੀ, ਪੈਟਰੋਲਿੰਗ ਕਿਤੇ ਦਿਖ ਨਹੀਂ ਰਹੀ।
ਤਾਂ ਸ਼ਹਿਰ ਕਿਹਦੇ ਭਰੋਸੇ ਹੈ, ਸੁਰੱਖਿਆ ਕਿਹਦੇ ਭਰੋਸੇ ਹੈ? ਬਟਾਲੇ ਦੀ ਸੁਰੱਖਿਆ ਦਾ ਤਾਂ ਪਤਾ ਨਹੀਂ ਕਿ ਬਟਾਲਾ ਦੀ ਸੁਰੱਖਿਆ ਕਿਹਦੇ ਹੱਥ ਵੱਸ ਹੈ, ਪਰ ਸਿਟੀ ਥਾਣੇ ਦਾ ਵਾਲ ਵਿੰਗਾ ਨਹੀਂ ਹੋਣਾ ਚਾਹੀਦਾ, ਬਟਾਲਾ ਜਾਂਦਾ ਢੱਠੇ ਖੂਹ ਦੇ ਵਿੱਚ। ਸੋ ਇਸ ਵੇਲੇ ਤੁਸੀਂ ਦੇਖ ਰਹੇ ਹੋ ਕਿ ਇਹ ਜਿਹੜੀਆਂ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਨਾ ਤੁਹਾਨੂੰ, ਇਹ ਸਿਟੀ ਥਾਣਾ ਹੈ ਬਟਾਲੇ ਦਾ ਤੇ ਸਿਟੀ ਥਾਣੇ ਦੇ ਠੀਕ ਬਾਹਰ ਇੱਕ ਨਹੀਂ, ਦੋ ਨਹੀਂ, ਤਿੰਨ ਤਿੰਨ ਬੈਰੀਕੇਡ ਲਗਾਏ ਗਏ ਨੇ ਔਰ ਮੁਲਾਜ਼ਮ ਬਾਹਰ ਹਥਿਆਰਾਂ ਦੇ ਨਾਲ ਲੈਸ ਨੇ, ਏ ਕੇ ਸੰਤਾਲੀਆਂ ਦੇ ਨਾਲ ਇੱਥੇ ਖੜੇ ਹੋਏ ਨੇ। ਔਰ ਇਧਰਲੇ ਪਾਸੇ ਤੁਸੀਂ ਦੇਖ ਰਹੇ ਹੋ ਕਿ ਇਹ ਸਿਟੀ ਥਾਣਾ। ਬਟਾਲੇ ਦਾ ਤਾਂ ਪਤਾ ਨਹੀਂ, ਪਰ ਥਾਣਾ ਸਿਟੀ ਥਾਣਾ, ਜੀ ਹਾਂ, ਇਹਦੀ ਸੁਰੱਖਿਆ ਬਹੁਤ ਹੀ ਦਰੁਸਤ ਚੁਸਤ ਹੈ। ਇਸ ਪਾਸੇ ਤੁਸੀਂ ਦੇਖੋ ਬੈਰੀਕੇਡ ਹੈ, ਇੱਕ ਨਹੀਂ, ਦੋ ਨਹੀਂ, ਤਿੰਨ ਤਿੰਨ ਲੇਅਰ ਦੇ ਵਿੱਚ ਬੈਰੀਕੇਡ ਕੀਤਾ ਹੋਇਆ। ਇੱਕ ਬੈਰੀਕੇਡ ਇਹ ਹੈ, ਇਸ ਤੋਂ ਪਿੱਛੇ ਦੇਖ ਰਹੇ ਹੋ ਤੁਸੀਂ ਇੱਕ ਬੈਰੀਕੇਡ ਇੱਧਰ ਹੈ ਔਰ ਇੱਕ ਠੀਕ ਇੱਕ ਇਹਦੇ ਪਿੱਛੇ ਬੈਰੀਕੇਡ ਕੀਤਾ ਹੋਇਆ ਔਰ ਬਾਹਰਲੇ ਪਾਸੇ ਹਥਿਆਰਾਂ ਦੇ ਨਾਲ ਲੈਸ ਮੁਲਾਜ਼ਮ ਤਾਇਨਾਤ ਨੇ। ਸਾਨੂੰ ਹੁਣ ਤੱਕ ਸਿਰਫ ਦੋ ਹੀ ਜਗ੍ਹਾ ਤੇ ਮੁਲਾਜ਼ਮ ਦਿਖਾਈ ਦਿੱਤੇ ਨੇ, ਜਾਂ ਤਾਂ ਐਸਐਸਪੀ ਆਫਿਸ ਦੇ ਬਾਹਰ ਦਿਖਾਈ ਦਿੱਤੇ ਤੇ ਜਾਂ ਫਿਰ ਦਿੱਤੇ ਨੇ ਸਿਟੀ ਥਾਣੇ ਦੇ ਬਾਹਰ, ਜਿੱਥੇ ਬੈਰੀਕੇਡ ਵੀ ਹੋਏ ਪਏ ਨੇ। ਪਰ ਪੂਰੇ ਸ਼ਹਿਰ ਬਟਾਲੇ ਦੇ ਕਿਸੇ ਚੌਂਕ 'ਚ, ਕਿਸੇ ਨਾਕੇ ਤੇ, ਕਿਸੇ ਵੀ ਜਗ੍ਹਾ ਦੇ ਉੱਤੇ ਨਾ ਤਾਂ ਪੈਟਰੋਲਿੰਗ ਕਿਤੇ ਦਿਖਾਈ ਦਿੱਤੀ, ਨਾ ਕਿਤੇ ਪੀਸੀਆਰ ਦਿਖਾਈ ਦਿੱਤੀ, ਨਾ ਹੀ ਕਿਤੇ ਕੋਈ ਸੁਰੱਖਿਆ ਕਰਮੀ ਦਿਖਾਈ ਦਿੱਤਾ। ਨਾਕੇ ਖਾਲੀ ਪਏ ਨੇ, ਵਿਹਲੇ ਪਏ ਨੇ ਔਰ ਉਹਨਾਂ ਨਾਕਿਆਂ ਦੇ ਉੱਤੇ ਇੱਕ ਵੀ ਸੁਰੱਖਿਆ ਕਰਮੀ ਨਹੀਂ ਹੈ। ਸੋ ਇੱਥੇ ਤਾਂ ਇਹੀ ਕਹਿਣਾ ਪਏਗਾ ਕਿ ਬਟਾਲੇ ਵਾਲਿਓ, ਤੁਹਾਡੀ ਸੁਰੱਖਿਆ ਰਾਮ ਭਰੋਸੇ ਹੈ। ਸੋ ਤੁਹਾਡਾ ਤੇ ਹੁਣ ਬਈ ਰੱਬ ਹੀ ਰਾਖਾ। ਆ ਸੁਖਬੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਪੀਸੀਆਰ ਕੰਟਰੋਲ ਕਰਦੇ ਹੋ?
Mobile P C R.
ਹਾਂਜੀ,
ਹਾਂਜੀ ਹਾਂਜੀ, ਦੱਸੋ ਜੀ।
ਮੈਂ ਰਿਸ਼ਪਾਲ ਸਿੰਘ ਗੱਲ ਕਰ ਰਿਹਾ N R I today T V ਤੋਂ ਤੇ ਰਾਤ ਦਾ ਅਸੀਂ ਆਲ ਓਵਰ ਨਾ ਸਾਰਾ
ਸਰ ਸਰ
ਬੰਦਾ ਜਿਹੜਾ ਨਾ ਪੈਟਰੋਲਿੰਗ ਕਰਦਾ ਹੋਇਆ ਪੀਸੀਆਰ ਦਾ, ਉਹ ਦਿਖਾਈ ਨਹੀਂ ਜੇ ਦਿੱਤਾ।
ਠੀਕ ਹੈ ਜੀ।
ਹਾਂ, ਕਿੰਨੀਆਂ ਪੀਸੀਆਰ ਨੇ ਵੈਸੇ ਵੀਰ ਜੀ?
ਤੇ ਚੌਦਾਂ ਭਾਜੀ, ਇੱਕ ਸੱਤ ਸਿਵਲ ਲਾਈਨ ਤੇ ਸੱਤ ਸਿਟੀ ਥਾਣੇ 'ਚ।
ਓਕੇ, ਇਹ ਚੌਦਾਂ ਦੇ ਚੌਦਾਂ ਦੇ ਮੁਲਾਜ਼ਮ ਅਠਾਈ ਹੋਣਗੇ ਨਾ ਫਿਰ, ਹਰ ਇੱਕ ਤੇ ਦੋ ਦੋ ਮੁਲਾਜ਼ਮ ਤੇ ਹੋਣਗੇ।
ਹਾਂਜੀ, ਅਠਾਈ ਅਠਾਈ ਅਠਾਈ, ਹਾਂਜੀ, ਦੋ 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 ਦੋ, ਇੱਕ ਮੋਟਰਸਾਈਕਲ ਤੇ ਦੋ ਬੰਦੇ।
ਇਹ ਰਾਤ ਨੂੰ ਫਿਰ ਹਰ ਇੱਕ ਨੇ ਲੱਗਦਾ ਕਿਤੇ ਕਮਰੇ ਲਏ ਨੇ, ਕਿਤੇ ਸੌਂ ਹੀ ਜਾਂਦੇ ਨੇ, ਨੌ ਕੁ ਵਜੇ ਨਾਲ ਜ਼ਿਆਦਾ ਹੀ ਥੱਕ ਟੁੱਟ ਜਾਂਦੇ ਨੇ।
ਨਹੀਂ, ਚੈੱਕ ਕਰੀਦਾ ਤਿੰਨ ਰਾਤ ਚੈੱਕ, ਚਾਰ ਪੰਜ ਵਾਰੀ ਚੈੱਕ ਕਰਦੇ ਆ। ਏਦਾਂ ਸੌਣ ਥੋੜਾ ਸੌਂਦੇ ਨਹੀਂ ਕਿ ਨਹੀਂ ਨਹੀਂ, ਏਦਾਂ ਥੋੜਾ ਗੱਲ ਹੈ ਬਈ ਜੇ ਸੌਣ ਤੇ ਚੋਰੀ ਨਾ ਹੋਵੇ, ਚੋਰੀ ਇਹ ਕੋਈ ਮਤਲਬ ਨਹੀਂ ਹੈਗਾ। ਉਹ ਕਈ ਵਾਰੀ ਰਾਤ ਕੋਈ ਅ, ਜਾਂ ਅ, ਅ, ਇਕੱਠੇ ਕੁੱਠੇ ਕਰ ਲਈਦੇ ਕਦੇ।
ਸੁਖਵੀਰ ਜੀ, ਸੁਖਵੀਰ ਜੀ, ਤੁਸੀਂ ਜ਼ਿੰਮੇਵਾਰੀ ਲੈ ਰਹੇ ਹੋ, ਤੁਸੀਂ ਵੱਡੀ ਗੱਲ ਕਰ ਰਹੇ ਹੋ, ਤੁਸੀਂ ਜ਼ਿੰਮੇਵਾਰੀ ਲੈ ਰਹੇ ਹੋ ਕਿ ਪੀਸੀਆਰ ਜਿਹੜੀ ਹੈ, ਅਸੀਂ ਡੇਢ ਘੰਟੇ ਤੋਂ ਸਾਡੇ ਕੈਮਰੇ ਦੇ ਵਿੱਚ ਰਿਕਾਰਡ ਹੈ, ਅਸੀਂ ਇਸ ਵੇਲੇ ਸਿਟੀ ਥਾਣੇ ਦੇ ਬਿਲਕੁਲ ਬਾਹਰ ਖੜੇ ਹਾਂ ਔਰ ਅਸੀਂ ਰਾਤ ਦੀ ਇਹੋ ਹੀ ਰਿਪੋਰਟ ਤਿਆਰ ਕੀਤੀ ਹੋਈ ਹੈ, ਕਿਸੇ ਚੌਂਕ ਦੇ ਵਿੱਚ ਇੱਕ ਵੀ ਸੁਰੱਖਿਆ ਕਰਮੀ ਨਹੀਂ ਹੈ, ਚੌਂਕ ਖਾਲੀ ਪਏ ਨੇ ਔਰ ਉਹ ਜਿੱਥੇ ਵੀ ਤੁਹਾਡੇ ਨਾਕੇ ਨੇ, ਉਹਨਾਂ ਨਾਕਿਆਂ ਦੇ ਵਿੱਚ ਟੇਬਲ ਤੇ ਹੈਗੇ, ਕੁਰਸੀਆਂ ਮੋਦੀਆਂ ਪਈਆਂ ਨੇ, ਪਰ ਬੰਦਾ ਕੋਈ ਨਹੀਂ ਹੈ ਸੁਰੱਖਿਆ ਵਾਲਾ।
ਹਾਂਜੀ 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 ਹਾਂਜੀ।
ਦਿਨ ਤਿਉਹਾਰ ਸਿਰ ਤੇ ਨੇ ਔਰ DGP ਸਾਹਿਬ ਕਹਿ ਰਹੇ ਆ ਕਿ ਪੰਜਾਬ ਦਾ ਮਾਹੌਲ ਜਿਹੜਾ ਵਾ ਸੰਵੇਦਨਸ਼ੀਲ ਹੈ ਔਰ ਬਟਾਲੇ ਦੀ ਸੁਰੱਖਿਆ ਰਾਮ ਭਰੋਸੇ ਹੈ।
ਨਹੀਂ, ਉਹ ਨਾਕੇ ਥ- ਸਾਡੇ ਥੋੜਾ ਵਾ। ਮੇਰੀ ਨਹੀਂ ਨਹੀਂ, ਏਦਾਂ ਨਹੀਂ ਗੱਲ ਹੁੰਦੀ ਆਪਣੇ ਭਾਜੀ। ਗੱਲ ਪਤਾ ਕੀ ਆ, ਤੁਸੀਂ ਬਾਰ ਬਾਰ ਕਹਿੰਦੇ ਵਿੱਚ ਸਾਰਾ ਸ਼ਹਿਰ ਹੀ ਹੈ, ਬਾਹਰ ਬਾਈਪਾਸ ਥੋੜਾ ਹੈਗਾ ਸਾਡੇ ਕੋਲ ਗੱਲਾਂ।
ਦੱਸੋ ਕਿੱਥੇ ਨੇ ਜੀ? ਅਸੀਂ ਖੜੇ ਆ ਔਰ ਅਸੀਂ ਦੇਖੀਏ ਵੀ ਉਹ ਸਿਟੀ ਥਾਣੇ ਜੀ।
ਕਿੱਥੇ ਕਿੱਥੇ ਖਲੋਤੇ ਜੇ ਤੁਸੀਂ, ਕਿੱਥੇ ਗਿਆ ਵਾ?
ਸ਼੍ਰੀਮਾਨ ਜੀ, ਮੈਂ ਤੁਹਾਨੂੰ ਦੱਸਿਆ ਜੀ, ਇੰਨਾ ਲੰਮਾ ਚੌੜਾ ਅਸੀਂ ਅੱਠ ਨੌਂ ਕਿਲੋਮੀਟਰ ਰੋਡ ਤੁਹਾਨੂੰ ਬਣਾਤਾ ਹੈ, ਕਿੱਥੇ ਕਿੱਥੇ ਅਸੀਂ ਘੁੰਮਦੇ ਆ, ਘੁੰਮ ਕੇ ਆਏ ਆ।
ਮੈਂ ਜੀ ਅਹ, ਮੇਰੀ ਗੱਲ ਸੁਣੋ, ਇੱਕ ਪੀਸੀਆਰ ਆਵੇ, ਕਿੰਨੀਆਂ ਹੁਣ ਤੁਹਾਡੇ ਕੋਲ ਦੱਸੋ ਮੈਨੂੰ, ਉਨੀਆਂ ਆਣੀਆਂ ਇੱਥੇ।
ਮੈਨੂੰ ਪੀਸੀਆਰ ਮੈਨੂੰ ਥੋੜੀ ਮੇਰੇ ਹੁਣ ਤੇ ਆ ਹੀ ਜਾਣਗੀਆਂ, ਉਹ ਗਏ ਕਿੱਥੇ ਨੇ, ਮੈਂ ਤੁਹਾਡੇ ਕੋਲ ਪੁੱਛ ਰਿਹਾ।
ਉਹ ਭਾਜੀ ਗੱਲ ਪਤਾ ਕੀ ਆ, ਹੁਣ ਇੱਕੋ ਥਾਂ ਤੇ ਥੋੜਾ ਹੁੰਦੇ ਆ। ਹੁਣ ਉਹ ਇਹ ਇਹ ਗੱਲ ਵੀ ਤੁਹਾਨੂੰ ਦੱਸ ਕੇ ਆਉਣਾ ਤੁਸੀਂ ਉਹਦੇ ਕਿਤੇ ਗਾਮ ਗਿਆ ਇੱਥੇ ਗਸ਼ਤ ਕਰਦੇ ਨੇ ਕਿਤੇ, ਨੋ ਪ੍ਰੋਬਲਮ।
ਅ, ਹਾਂ ਬਿਲਕੁਲ ਜੀ, ਸਾਨੂੰ ਕੁਝ ਸੂਤਰਾਂ, ਸਾਨੂੰ ਨਾ ਸੁਖਬੀਰ ਜੀ, ਸਾਨੂੰ ਸੂਤਰਾਂ ਤੋਂ ਪਤਾ ਲੱਗਾ ਹੈ ਕਿ ਇਹਨਾਂ ਨੇ ਕਮਰੇ ਲਏ ਹੁੰਦੇ ਨੇ ਔਰ ਇਹ ਲੋਕ ਜਿਹੜੇ ਨੇ ਨੌਂ ਕੁ ਵਜੇ ਨਾਲ ਇੱਕ ਗੇੜਾ ਮਾਰ ਕੇ ਸਾਢੇ ਕੁ ਨੌ ਤੱਕ ਗੇੜਾ ਮਾਰ ਕੇ ਮੁੜ ਕੇ ਆਰਾਮ ਫਰਮਾਉਂਦੇ ਨੇ।
ਪਤਾ ਕੀ ਗੱਲ ਆ, ਗੱਲ ਸੁਣੋ। ਹਾਂਜੀ। ਨਹੀਂ ਨਹੀਂ ਸਰ, ਏਦਾਂ ਇਹ ਏਦਾਂ ਥੋੜਾ ਗੱਲ ਹੁੰਦੀ ਆ।
ਇੱਕ ਵਾਰੀ ਸਵੇਰੇ ਛੇ ਕੁ ਵਜੇ ਗੇੜਾ ਮਾਰਦੇ ਨੇ।
ਨਹੀਂ ਨਹੀਂ ਭਾਜੀ, ਏਦਾਂ ਨੌ ਵਜੇ ਏਦਾਂ ਕੋਈ ਗੱਲ ਹੋ ਸਕਦੀ ਹੈ ਕਿਤੇ? ਇਹ
ਸੀਸੀਟੀਵੀ ਭਾਜੀ ਲੱਗੇ ਹੋਏ ਨੇ, ਤੁਸੀਂ ਦੱਸੋ, ਆਪਾਂ ਸੀਸੀਟੀਵੀ ਸਵੇਰੇ ਚੈੱਕ ਕਰਾ ਲੈਂਦੇ ਆ ਵੀ ਕਿੰਨੇ ਵਜੇ ਤੁਹਾਡੇ ਮੁਤਾਬਕ ਕਿੱਥੇ ਕਿੱਥੇ ਨਿਕਲਦੇ ਨੇ।
ਪਤਾ ਕੀ ਗੱਲ ਆ, ਹੁਣ ਮੰਨ ਲਓ ਵੀ ਬਾਰਾਂ ਵਜੇ ਆ, ਦੋ ਵਜੇ ਤੱਕ, ਢਾਈ ਵਜੇ ਤੱਕ ਤੇ ਜੀਓ ਚੈੱਕ ਕਰਦੇ ਰਹਿੰਦੇ ਆ, ਜੀਓ ਅਫਸਰ ਚੈੱਕ, ਜਿਹਦੀ ਲੈਕਿੰਗ ਚੈੱਕ ਉਹ ਤਾਂ ਕਰਦੇ ਰਹਿੰਦੇ ਚੈੱਕ। ਅਸੀਂ ਵੀ ਦੋ ਤਿੰਨ ਵਾਰ ਰਾਤ ਅਸੀਂ ਚੈੱਕ ਕਰੀਦਾ ਵਾ।
ਚਲੋ ਫਿਰ ਅਸੀਂ ਤੁਹਾਡੀ ਜ਼ਿੰਮੇਵਾਰੀ ਦੇ ਉੱਤੇ ਰਿਪੋਰਟ ਤਿਆਰ ਕਰ ਰਹੇ ਹਾਂ। ਸੋ ਸੁਖਬੀਰ ਜੀ ਦੇ ਨਾਲ ਗੱਲ ਹੋ ਰਹੀ ਹੈ ਜੋ ਪੀਸੀਆਰ ਦੇ ਇੰਚਾਰਜ ਨੇ। ਸੋ ਉਹਨਾਂ ਦਾ ਕਹਿਣਾ ਹੈ ਕਿ ਪੀਸੀਆਰ ਸੜਕ ਤੇ ਰਹਿੰਦੀ, ਸਾਨੂੰ ਨਹੀਂ ਦਿਸੀ ਨਾ ਸਾਡੇ ਕੈਮਰੇ 'ਚ ਜੀ, ਪਰ ਸੁਖਬੀਰ ਜੀ ਕਹਿ ਰਹੇ ਨੇ ਔਰ ਕਿੱਡੀ ਸਫਾਈ ਦੇ ਨਾਲ ਇਹਨਾਂ ਨੇ ਗੱਲ ਕੀਤੀ ਹੈ। ਔਰ ਹੈਰਾਨੀ ਦੀ ਗੱਲ ਹੈ ਕਿ ਪੂਰੇ ਬਾਈਪਾਸ ਤੇ ਕਿਤੇ ਵੀ ਸਾਨੂੰ ਪੀਸੀਆਰ ਦਿਖਾਈ ਨਹੀਂ ਦਿੱਤੀ, ਪਰ ਸੁਖਬੀਰ ਸਿੰਘ ਹੋਣੀ ਗਾਰੰਟੀ ਲੈ ਰਹੇ ਨੇ ਵੀ ਪੀਸੀਆਰ ਸੜਕਾਂ ਤੇ ਹੀ ਤੁਰੀ ਫਿਰ ਰਹੀ ਹੈ, ਸੜਕਾਂ ਦੇ ਉੱਤੇ ਹੀ ਹੈ। ਔਰ ਜੇਕਰ ਕੋਈ ਵੀ ਕਹਿੰਦੇ ਨੇ ਕਿ ਵਾਰਦਾਤ ਹੋ ਜਾਂਦੀ ਹੈ ਤਾਂ ਉਹਦੀ ਜ਼ਿੰਮੇਵਾਰੀ ਹੈ ਬਿਲਕੁਲ ਉਹਨਾਂ ਲੋਕਾਂ ਦੀ ਬਣਦੀ ਹੈ ਜਿਹੜੇ ਸੜਕਾਂ ਤੇ ਪੀਸੀਆਰ ਵਾਲੇ ਜਿਹੜੇ ਘੁੰਮ ਰਹੇ ਨੇ। ਜ਼ਰੂਰ ਅਸੀਂ ਸਵੇਰੇ ਐਸਐਸਪੀ ਸਾਹਿਬ ਨਾਲ ਗੱਲ ਕਰਾਂਗੇ ਔਰ ਉਹਨਾਂ ਤੋਂ ਜਾਣਾਂਗੇ ਕਿ ਸਾਨੂੰ ਤਾਂ ਕੋਈ ਨਹੀਂ ਲੱਭੇ, ਪਰ ਉਹ ਪੀਸੀਆਰ ਵਾਲੇ ਕਿਹੜੀ ਖੁੱਡ 'ਚ ਵੜੇ ਨੇ, ਕਿੱਥੇ ਬੈਠੇ ਨੇ ਜਿਹੜੇ ਸਿਰਫ ਸੁਖਬੀਰ ਸਿੰਘ ਨੂੰ ਦਿਖਾਈ ਦਿੱਤੇ ਨੇ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।